ਬਹੁਤ ਸਖਤ ਟਿੱਪਣੀਆਂ ਜੱਜ ਸਾਹਿਬ ਨੇ ਕੀਤੀਆਂ ਨੇ। ਮੈਂ ਸਾਰਾ ਚਾਹੂੰਗਾ ਕਿ ਜਿੰਨਾ ਕੁ ਡਿਟੇਲਡ ਤੁਸੀਂ ਦੱਸ ਸਕਦੇ ਹੋ ਤੇ ਜੱਜ ਸਾਹਿਬ ਦੀਆਂ ਕੀ ਟਿੱਪਣੀਆਂ ਸੀ।
ਮਾਨਯੋਗ ਹਾਈ ਕੋਰਟ ਦੀ ਇਹ ਟਿੱਪਣੀ ਹੈ, ਉਹਦੇ ਵਿੱਚ ਲਿਖਿਆ ਗਿਆ ਇਹ ਗੱਲ ਕਿ ਪਿਛਲੇ ਅੱਠ ਮਹੀਨਿਆਂ ਤੋਂ ਜਿਹੜੀ ਪੰਜਾਬ ਸਰਕਾਰ ਦੇ ਆਫੀਸਰਸ ਨੇ ਉਹ ਇਸ ਕੋਰਟ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਰਹੇ, ਇਹ ਕਹਿ ਕੇ ਕਿ ਇਹ ਇੰਟਰਵਿਊ ਪੰਜਾਬ ਦੇ ਵਿੱਚ ਹੋਈ ਨਹੀਂ ਹੈ। ਔਰ ਇਹ ਜਦੋਂ ਦਾ ਇਹ ਇਸ਼ੂ ਓਪਨ ਹੋਇਆ, ਉਦੋਂ ਦਾ ਹੀ ਪੰਜਾਬ ਸਰਕਾਰ ਦੇ ਕਈ ਆਫੀਸਰਸ ਇਹ ਕੋਸ਼ਿਸ਼ ਕਰਦੇ ਰਹੇ ਕਿ ਕਿਸੇ ਤਰੀਕੇ ਦੇ ਨਾਲ ਇਹ ਮੁੱਦਾ ਜਿਹੜਾ ਹੈਗਾ ਉਹ ਦਬ ਜਾਵੇ ਜਾਂ ਇਸ ਮੁੱਦੇ ਦੇ ਉੱਤੇ ਕੋਈ ਅੱਗੇ ਕਾਰਵਾਈ ਨਾ ਹੋਵੇ।
ਕੋਈ ਆਈ ਪੀ ਐਸ ਵੀ ਤਾਂ ਹੋਣਗੇ, ਡੀ ਪੀ ਪੀ ਐਸ ਹੋਣਗੇ, ਆਈ ਪੀ ਐਸ ਹੋਣਗੇ। ਮਤਲਬ ਉਮੀਦ ਕਰੀਏ ਕਿ ਜਿੰਨੀ ਪ੍ਰਬੋਧ ਕੁਮਾਰ ਜੀ ਨੇ ਮਿਹਨਤ ਕੀਤੀ ਹੈ ਇਸ ਮਸਲੇ ਦੇ ਵਿੱਚ ਤੇ ਜਿੰਨੀ ਸਖਤ ਮਾਣਯੋਗ ਜੱਜ ਸਾਹਿਬ ਨੇ, ਮਾਣਯੋਗ ਹਾਈ ਕੋਰਟ ਆ, ਤੇ ਵੱਡੇ ਵੱਡੇ ਵੀ ਟੰਗੇ ਜਾਣਗੇ।
ਬੜੀ ਇੰਪੋਰਟੈਂਟ ਗੱਲ ਹੈ, ਇਹ ਵੀ ਸਿਕਿਉਰ ਕੀਤਾ ਹੈ, ਇਹ ਆਰਡਰ ਦੇ ਵਿੱਚ ਹੀ ਸ਼ਾਮਲ ਹੈ ਕਿ ਉਹਦੇ ਵਿੱਚ ਜਦੋਂ ਹੁਣ ਐਸ I T ਨੂੰ ਇੱਕ ਫਰਦਰ ਉਹਨਾਂ ਨੇ ਦੋ ਤਿੰਨ ਲਾਈਨਾਂ ਦੇ ਵਿੱਚ ਇਹ ਕਨਵੇ ਕੀਤਾ ਹੈ ਕਿ ਅਸੀਂ ਇਹ ਨਹੀਂ ਚਾਹੁੰਦੇ ਕਿ ਜਿਹੜੇ ਕੋਈ ਛੋਟੇ ਲੈਵਲ ਦੇ ਆਫੀਸਰਸ ਨੇ ਉਹਨਾਂ ਨੂੰ ਸਕੇਪਗੋਟ ਬਣਾ ਕੇ ਤੇ ਵੱਡੇ ਲੈਵਲ ਦੇ ਆਫੀਸਰਸ ਨੂੰ ਛੱਡ ਦਿੱਤਾ ਜਾਵੇ। ਤਾਂ ਉਹਦੇ ਵਿੱਚ ਬੜਾ ਕਲੀਅਰ ਕੀਤਾ ਗਿਆ ਕਿ ਜਿਹੜਾ ਵੀ ਬੰਦਾ ਰਿਸਪੌਂਸੀਬਲ ਪਾਇਆ ਜਾਂਦਾ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਜੇ ਐਸ I T ਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਕਿ ਜੇ ਸੀ ਆਈ ਏ ਸਟਾਫ ਖਰੜ ਦੇ ਵਿੱਚ ਹੋਈ ਹੈ ਤਾਂ ਉਹਨਾਂ ਨੇ ਕਿਹਾ ਕਿ ਸੀ ਆਈ ਏ ਸਟਾਫ ਖਰੜ 'ਚ ਹੋਈ ਹੈ, ਜੇ ਸੈਕਿੰਡ ਇੰਟਰਵਿਊ ਰਾਜਸਥਾਨ 'ਚ ਹੋਈ ਹੈ ਤਾਂ ਉਹਨਾਂ ਨੇ ਇਹੀ ਦੱਸਿਆ ਕਿ ਸੈਕਿੰਡ ਇੰਟਰਵਿਊ ਰਾਜਸਥਾਨ 'ਚ ਹੋਈ ਹੈ। ਉਹਨਾਂ ਨੇ ਕੋਈ ਲੁਕੋਇਆ ਨਹੀਂ ਕਿ ਇਸ ਕਿਸੇ ਵੀ ਚੀਜ਼ ਨੂੰ ਕੋਰਟ ਤੋਂ। ਤੇ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਜ਼ਿੰਮੇਦਾਰ ਆਫੀਸਰਸ ਨੇ ਉਹਨਾਂ ਨੂੰ ਵੀ ਬਚਾਇਆ ਜਾਊਗਾ ਜਾਂ ਲੁਕੋਇਆ ਜਾਊਗਾ।
ਤਾਂ ਮਾਣਯੋਗ ਜੱਜ ਸਾਹਿਬ ਨੇ ਕਹਿਤਾ ਵੀ ਵੱਡਿਆਂ ਨੂੰ ਬਚਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ।
ਬਿਲਕੁਲ ਸਾਫ਼ ਸ਼ਬਦਾਂ ਦੇ ਵਿੱਚ ਆਰਡਰ ਦੇ ਵਿੱਚ ਬੜਾ ਕਲੀਅਰਲੀ ਲਿਖਿਆ ਗਿਆ ਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨੂੰ ਸਕੇਪਗੋਟ ਬਣਾਇਆ ਜਾਵੇ, ਵੀ ਬਲੀ ਦਾ ਬੱਕਰਾ ਬਣਾਇਆ ਜਾਵੇ ਕਿਸੇ ਨੂੰ। ਜਿਹੜੇ ਜ਼ਿੰਮੇਵਾਰ ਆਫੀਸਰਸ ਨੇ ਉਹਨਾਂ ਦੇ ਨਾਮ ਜਿਹੜੇ ਨੇ ਉਹ ਜ਼ਾਹਿਰ ਕੀਤੇ ਜਾਣ।
ਏਡੀਜੀਪੀ ਅਰੁਣਪਾਲ ਜੇਲ੍ਹਾਂ, ਉਹ ਵੀ ਉਸ ਵੇਲੇ ਹਾਜ਼ਰ ਸੀਗੇ, ਉਹਨਾਂ ਬਾਰੇ ਕਹਿੰਦੇ ਬਹੁਤ ਸਖਤ ਟਿੱਪਣੀਆਂ ਜੱਜ ਸਾਹਿਬ ਨੇ ਕੀਤੀਆਂ ਨੇ।
ਮਾਨਯੋਗ ਕੋਰਟ ਇਸ ਚੀਜ਼ ਤੋਂ ਬਹੁਤ ਜ਼ਿਆਦਾ ਪ੍ਰੀਟਰਬਡ, ਮਤਲਬ ਬਹੁਤ ਜ਼ਿਆਦਾ ਬੁਰਾ ਫੀਲ ਕੀਤਾ ਉਹਨਾਂ ਨੇ ਕਿ ਪੰਜਾਬ ਸਰਕਾਰ ਨੇ ਕਰੀਬਨ ਅੱਠ ਮਹੀਨੇ ਵੇਸਟ ਕਰਤੇ ਇਸ ਚੀਜ਼ ਦੇ ਵਿੱਚ, ਔਰ ਇਸ ਕੋਰਟ ਨੂੰ ਇਹ ਮਨਾਉਣਾ ਚਾਹ ਰਹੇ ਸੀਗੇ, ਉਹਨਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਹਿ ਲਓ। ਔਰ ਉਹ ਆਰਡਰ ਦੇ ਵਿੱਚ ਲਿਖਵਾਇਆ ਗਿਆ ਇਹ ਚੀਜ਼ਾਂ ਕਿ ਵੀ ਅਰੁਣਪਾਲ ਸਿੰਘ ਜੀ ਨੂੰ ਸਪੈਸੀਫਿਕਲੀ ਐਫੀਡੇਵਿਟ ਦੇ ਕੇ ਕੋਰਟ ਦੇ ਵਿੱਚ ਇਹ ਐਕਸਪਲੇਨੇਸ਼ਨ ਦੇਣੀ ਪਏਗੀ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਇਸ ਨਤੀਜੇ ਤੇ ਪਹੁੰਚੇ ਕਿ ਪੰਜਾਬ ਦੇ ਵਿੱਚ ਇਹ ਇੰਟਰਵਿਊ ਨਹੀਂ ਹੋਈ ਜਾਂ ਇਹਦੀ ਸੰਭਾਵਨਾ ਨਹੀਂ ਹੈਗੀ ਕਿ ਪੰਜਾਬ 'ਚ ਇੰਟਰਵਿਊ ਹੋਈ ਹੋਵੇ। ਉਹਨਾਂ ਨੇ ਭਟਕਾਉਣ ਦੀ ਕੋਸ਼ਿਸ਼ ਕੀਤੀ ਮਸਲੇ ਨੂੰ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਇਸ ਇੰਟਰਵਿਊ ਦੇ ਬਦਲੇ ਕਿ ਪੁਲਿਸ ਦੇ ਵੱਡੇ ਵੱਡੇ ਆਫੀਸਰਸ ਨੂੰ ਸ਼ਾਪਿੰਗਸ ਤੱਕ ਕਰਵਾਈਆਂ ਗਈਆਂ, ਚੰਡੀਗੜ੍ਹ ਦੇ ਵੱਡੇ ਮਾਲ ਦੇ ਵਿੱਚ ਰਾਤ ਨੂੰ ਡੇਢ ਵਜੇ ਕਰੀਬ ਸਪੈਸ਼ਲ ਲੈ ਕੇ ਜਾਇਆ ਗਿਆ ਸ਼ਾਪਿੰਗ ਦੇ ਲਈ, ਜਾਂ ਦਿੱਲੀ ਜਾਂਦਿਆਂ ਰਸਤੇ 'ਚ ਮਹਿੰਗੇ ਹੋਟਲਾਂ 'ਚ ਰੁਕਣਾ, ਮਹਿੰਗੀ ਸ਼ਰਾਬ ਪਰੋਸਣਾ ਆਫੀਸਰਾਂ ਨੂੰ, ਇਹ ਵੀ ਚੀਜ਼ ਹੈ।
ਦੀਪਕ ਟੀਨੂ ਫਰਾਰ ਹੋਇਆ ਸੀਗਾ, ਠੀਕ ਹੈ ਜੀ। ਦੀਪਕ ਟੀਨੂ ਜਦੋਂ ਫਰਾਰ ਹੋਇਆ ਤੇ ਜਿਹੜਾ ਆਫੀਸਰ ਇਨਵੋਲਵਡ ਸੀਗਾ, ਉਹਦੇ ਨਾਲ ਆਈਓ ਸਾਰੀਆਂ ਗੱਲਾਂ ਜੁੜੀਆਂ ਹੋਈਆਂ ਸੀਗੀਆਂ। ਉਹਦੇ ਵਿੱਚ ਉਹਦੇ ਅੰਡਰ ਗਾਰਮੈਂਟਸ ਪਰਚੇਜ਼ ਕੀਤੇ ਜਾ ਰਹੇ ਸੀਗੇ, ਕਲੱਬਾਂ ਦੇ ਵਿੱਚ ਘੁੰਮ ਰਿਹਾ ਸੀਗਾ, ਸ਼ਰਾਬਾਂ ਪੀ ਰਹੇ ਸੀਗੇ, ਲੜਕੀਆਂ ਦਾ ਇਸ਼ੂ ਸੀਗਾ। ਸੋ ਇਹ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ ਸੀਗੀਆਂ।
ਹੁਣ ਇਹ ਇੰਟਰਵਿਊ ਇਸ ਤਰੀਕੇ ਤਾਂ ਹੋਈ ਨਹੀਂ ਹੋਣੀ ਕਿ ਖਰੜ ਸੀਆਈਏ ਲੈ ਕੇ ਆਏ ਹੋਣੇ, ਉੱਥੇ ਸੈਟਿੰਗ ਹੋ ਗਈ ਕਿ ਚਲੋ ਲਾਰੈਂਸ ਨੇ ਕਹਿਤਾ ਮੇਰੀ ਇੰਟਰਵਿਊ ਕਰਵਾ ਦਿਓ। ਇਹ ਇਸ ਤਰੀਕੇ ਇੰਟਰਵਿਊ ਹੋਈ ਨਹੀਂ। ਇਹ ਇੰਟਰਵਿਊ ਉੱਥੇ ਲਿਆਉਣ ਤੋਂ ਪਹਿਲਾਂ ਮੈਨੇਜ ਹੋਈ ਕਿ ਕਿਹੜਾ ਫੋਨ ਵਰਤਿਆ ਜਾਏਗਾ, ਕਿਹੜਾ ਸਿਗਨਲ ਹੋਏਗਾ, ਕਿਹੜੀ ਐਪ ਹੋਏਗੀ, ਅੱਗੋਂ ਫਿਰ ਮੀਡੀਆ ਅਦਾਰਾ ਵੀ ਤਾਂ ਉਸ ਤਰੀਕੇ ਰੈਡੀ ਹੋਣਾ ਨਾ।
ਪਲਾਨ ਤਾਂ ਬਣਿਆ ਸੀਗਾ ਕਿ ਇੰਟਰਵਿਊ ਕਰਾਂਗੇ, ਕਿੰਨੇ ਵਜੇ ਕਰਾਂਗੇ, ਕਿੱਥੇ ਕਰਾਂਗੇ, ਕਿਵੇਂ ਕਰਾਂਗੇ। ਆਪਾਂ ਪ੍ਰੈਕਟੀਕਲੀ ਇਹ ਚੀਜ਼ ਜਾਣਦੇ ਹਾਂ ਕਿ ਪੋਸੀਬਲ ਹੀ ਨਹੀਂ ਹੈ ਜਿੰਨੀ ਦੇਰ ਤੱਕ ਤੁਸੀਂ ਉਹਨੂੰ ਪ੍ਰੋਪਰਲੀ ਪਹਿਲਾਂ ਪਲਾਨ ਨਹੀਂ ਕਰੋਗੇ, ਮੈਨੇਜ ਨਹੀਂ ਕਰੋਗੇ। ਫਿਰ ਦੇਖੋ, ਬਲੂ ਸਕਰੀਨ ਲੱਗੀ ਹੋਈ ਸੀ, ਤੁਸੀਂ ਦੇਖਿਆ ਉਹ ਐਚ ਡੀ ਕੰਟੈਂਟ ਦੇ ਵਿੱਚ ਸੀਗੀ। ਉਹ ਵਾਲੀ ਜਿਹੜੀ ਇੰਟਰਵਿਊ ਹੈਗੀ ਹੈ, ਉਹ ਸਹੇਜੀ ਹੋਈ ਹੈ, ਇਸ ਟਾਈਮ ਟ੍ਰਾਇਲ ਕੋਰਟ ਦਾ ਰਿਕਾਰਡ ਬਣੀ ਹੋਈ ਹੈ। ਸੋ ਉਹਨੂੰ ਦੇਖ ਕੇ ਸਾਫ਼ ਪਤਾ ਚੱਲਦਾ ਹੈ ਕਿ ਇਹਨੂੰ ਮੈਨੇਜ ਕੀਤਾ ਗਿਆ ਸੀ। ਜਿਵੇਂ ਸਾਹਮਣੇ ਆਇਆ ਕਿ ਸੀਆਈਏ ਸਟਾਫ ਖਰੜ ਦੇ ਵਿੱਚ ਇੰਟਰਵਿਊ ਕੰਡਕਟ ਹੋਈ, ਉੱਥੋਂ ਦੀ ਇਹ ਸਾਫ਼ ਹੋ ਗਿਆ ਕਿ ਇਹ ਇੰਟਰਵਿਊ ਬੜੇ ਵਧੀਆ ਤਰੀਕੇ ਦੇ ਨਾਲ ਮੈਨੇਜ ਕੀਤੀ ਗਈ ਸੀ ਕੋਈ ਹਾਇਰ ਲੈਵਲ ਦੇ ਆਫੀਸਰਸ ਦੀ ਮਿਲੀ ਭਗਤੋ ਦੇ ਨਾਲ। ਸੋ ਲਾਰੈਂਸ ਬਿਸ਼ਨੋਈ ਤੇ ਪੁਲਿਸ ਦੇ ਵਿੱਚ ਕੋਈ ਇੱਕ ਬਹੁਤ ਕਲੋਜ਼ ਸੰਬੰਧ ਹੈ, ਜਿਹੜਾ ਕਿ ਇਸ ਇੰਟਰਵਿਊ ਦੀ ਵਜ੍ਹਾ ਦੇ ਨਾਲ ਪਬਲਿਕ ਦੇ ਸਾਹਮਣੇ ਆਏਗਾ ਔਰ ਮੈਨੂੰ ਲੱਗਦਾ ਹੈ ਕਿ ਜਲਦੀ ਹੀ ਇਸ ਚੀਜ਼ ਸਾਹਮਣੇ ਆਊਗੀ ਔਰ ਉਹ ਬਹੁਤ ਜ਼ਰੂਰੀ ਹੋਏਗਾ ਸਾਰਿਆਂ ਵਾਸਤੇ ਜਾਣਨਾ, ਕਿਉਂਕਿ ਇਹ ਪਤਾ ਚੱਲਣਾ ਜ਼ਰੂਰੀ ਹੈ ਕਿ ਗੈਂਗਸਟਰਸ ਨੂੰ ਸ਼ਹਿ ਦੇਣ ਵਾਲੇ ਅਫਸਰਸ ਕੌਣ ਨੇ ਔਰ ਉਹਨਾਂ ਅਫਸਰਾਂ ਦੀ ਜਿਹੜੀ ਹੈ bhagwant mann ਜੀ, ਜਿਹੜੇ ਸਾਡੇ ਚੀਫ ਮਿਨਿਸਟਰ ਸਾਹਿਬ ਨੇ, ਉਹਨਾਂ ਦੇ ਕੋਲ ਬੜਾ ਵਧੀਆ ਮੌਕਾ ਹੈ ਰੈਦਰ ਕਿ ਵੀ ਕਾਲੀਆਂ ਭੇਡਾਂ ਤੁਹਾਡੇ ਸਾਹਮਣੇ ਆ ਗਈਆਂ ਤੇ ਤੁਸੀਂ ਕਾਰਵਾਈ ਕਰੋ ਉਹਨਾਂ ਦੇ ਖਿਲਾਫ ਖੁੱਲ੍ਹ ਕੇ, ਤੁਹਾਨੂੰ ਕੌਣ ਰੋਕ ਰਿਹਾ? ਰੈਦਰ ਲੋਕ ਸਪੋਰਟ ਕਰਨਗੇ ਤੁਹਾਡੀ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਪਿਛਲੇ ਦਿਨਾਂ ਤੋਂ ਇੱਕ ਮਸਲਾ ਚਰਚਾ ਦੇ ਵਿੱਚ ਆ, ਬਹੁਤ ਹਾਈ ਪ੍ਰੋਫਾਈਲ, ਲਾਰੈਂਸ ਬਿਸ਼ਨੋਈ ਦੀ ਪੰਜਾਬ ਦੇ ਸੀਆਈਏ ਸਟਾਫ ਖਰੜ ਦੇ ਵਿੱਚੋਂ ਹੋਈ ਇੰਟਰਵਿਊ, ਜਿਸ ਦੇ ਵਿੱਚ ਮਾਣਯੋਗ ਹਾਈ ਕੋਰਟ ਨੇ ਸਾਰਾ ਕੁਝ ਸਾਹਮਣੇ ਕਰਕੇ ਰੱਖ ਦਿੱਤਾ। ਇਸ ਵਕਤ ਗੱਲ ਕਰਾਂਗੇ ਉਸ ਮਸਲੇ ਤੇ, ਮੇਰੇ ਨਾਲ ਉਸ ਮਸਲੇ ਦੇ ਐਡਵੋਕੇਟ ਵੀ ਨੇ, ਜਾਂ ਜਿਨ੍ਹਾਂ ਨੂੰ ਕਹਿ ਲਈਏ ਕਿ ਲਗਾਤਾਰ ਡੇਢ ਸਾਲ ਤੋਂ ਇਸ ਮਸਲੇ ਤੇ ਲੜ ਰਹੇ ਨੇ, ਜਿਨ੍ਹਾਂ ਦੀ ਲੜਾਈ ਸਦਕਾ ਹੀ ਇਹ ਸੰਭਵ ਹੋ ਸਕਿਆ ਕਿ ਸਾਰਾ ਮਸਲਾ ਬਾਹਰ ਆਇਆ, ਐਡਵੋਕੇਟ Gaurav Gilhotra ਜੀ। ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ। ਸਵਾਗਤ ਹੈ ਐਡਵੋਕੇਟ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਪੁੱਛੂੰਗਾ ਕਿ ਤੁਸੀਂ ਡੇਢ ਸਾਲ ਤੋਂ ਇਸ ਮਸਲੇ ਤੇ ਲੜਾਈ ਲੜ ਰਹੇ ਹੋ, ਹੁਣ ਤੱਕ ਇਹਦੇ ਵਿੱਚ ਹੋਇਆ ਕੀ ਕੀ ਆ? ਕਿਉਂਕਿ ਤੁਹਾਡੀ ਵੀ ਮੇਰੇ ਖਿਆਲ ਦੂਜੀਆਂ ਦੀ ਪਟੀਸ਼ਨ ਹੈ ਇਹ।
ਹਾਂਜੀ, ਐਕਚੁਅਲੀ ਇਹ ਗੱਲ ਦੀ ਸ਼ੁਰੂਆਤ ਹੁੰਦੀ ਹੈ ਜਦੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਮੀਡੀਆ ਤੇ ਵਾਇਰਲ ਹੋਈ, ਅ, ਸਾਰੀ ਦੁਨੀਆ ਨੇ ਦੇਖੀ, ਪੰਜਾਬ 'ਚ ਵੀ ਸਾਰਿਆਂ ਨੇ ਦੇਖੀ ਤੇ ਬੜੀ ਹੈਰਾਨੀ ਹੋਈ ਕਿ ਵੀ ਇਸ ਤਰ੍ਹਾਂ ਇੱਕ ਅਪਰਾਧੀ ਜਿਹਦੇ ਦੇ ਸ- ਅ, ਇਸ ਟਾਈਮ ਇਕੱਤਰ ਮੁਕੱਦਮੇ ਨੇ, ਅ, ਜਿਨ੍ਹਾਂ 'ਚ ਤਿੰਨ ਸੌ ਦੋ ਦੇ ਮੁਕੱਦਮੇ ਵੀ ਨੇ, ਐਕਸਟੋਰਸ਼ਨ ਦੇ ਵੀ ਨੇ, ਰੰਗਦਾਰੀ ਦੇ ਨੇ, ਕਿਡਨੈਪਿੰਗ ਦੇ ਕੇਸਿਸ ਨੇ, ਕਈ ਤਰ੍ਹਾਂ ਦੀਆਂ ਉਹਦੇ ਤੇ ਧਾਰਾਵਾਂ ਲੱਗੀਆਂ ਹੋਈਆਂ ਨੇ ਔਰ ਉਹ ਹਾਈ ਸਿਕਿਉਰਿਟੀ ਜੇਲ੍ਹ ਜਿਹਨੂੰ ਕਿਹਾ ਜਾਂਦਾ ਹੈ, ਅ, ਬਠਿੰਡਾ ਦੀ ਉਸ ਟਾਈਮ ਜੇਲ੍ਹ ਦੇ ਵਿੱਚ ਬੰਦ ਸੀ ਜਿਸ ਟਾਈਮ ਤੇ ਇੰਟਰਵਿਊਜ਼ ਆਈਆਂ। ਉਸ ਤੋਂ ਬਾਅਦ ਕੀ ਹੋਇਆ ਕਿ ਇੰਟਰਵਿਊ ਆਉਣਾ ਤਾਂ ਚਲੋ ਇੱਕ ਗਲਤ ਗੱਲ ਸੀਗੀ, ਉਹਦੇ ਨਾਲ ਹੀ ਅਗਲੇ ਦਿਨ ਹੀ ਡੀਜੀਪੀ ਸਾਹਿਬ ਦੀ ਇੱਕ ਪ੍ਰੈਸ ਕਾਨਫਰੰਸ ਹੁੰਦੀ ਪੰਜਾਬ ਦੇ ਔਰ ਉਹ ਇਹ ਕਹਿੰਦੇ ਆ ਕਿ ਜੀ ਇਹ ਜਿਹੜੀ ਇੰਟਰਵਿਊ ਹੈ ਉਹ ਪੰਜਾਬ ਤੋਂ ਅ, ਨਹੀਂ ਹੋਈ ਹੈ। ਸੋ ਉਹਨਾਂ ਦਾ ਕੰਸਰਨ ਜਿਹੜਾ ਸੀਗਾ ਉਹ ਬੜਾ ਹੀ ਸਾਫ਼ ਸੁਥਰਾ ਸਾਹਮਣੇ ਆ ਗਿਆ ਕਿ ਵੀ ਉਹਨਾਂ ਦਾ ਕੰਸਰਨ ਸਿਰਫ ਇੱਥੋਂ ਤੱਕ ਸੀਗਾ ਕਿ ਇਹ ਇੰਟਰਵਿਊ ਜਿਹੜੀ ਹੈ ਉਹ ਉਸ ਟਾਈਮ 'ਚ ਨਹੀਂ ਹੋਈ ਜਦੋਂ ਪੰਜਾਬ ਦੇ ਵਿੱਚ ਸੀਗਾ। ਇਹ ਇਸ ਤਰ੍ਹਾਂ ਲੱਗਦਾ ਕਿ ਇੰਟਰਵਿਊ ਕਿਤੇ ਪੰਜਾਬ ਤੋਂ ਬਾਹਰ ਤੋਂ ਹੋਈ ਹੈ, ਜਦ ਕਿ ਐਜ਼ ਏ ਲਾਇਰ ਪ੍ਰੋਫੈਸ਼ਨਲ ਹੋਣ ਦੇ ਨਾਤੇ ਜਾਂ ਐਜ਼ ਏ ਸਿਟੀਜ਼ਨ ਹੋਣ ਦੇ ਨਾਤੇ, ਕਾਨੂੰਨ ਦੇ ਨਾਲ ਜੁੜੇ ਹੋਣ ਦੇ ਨਾਤੇ ਅਸੀਂ ਇਹ ਚਾਹੁੰਦੇ ਸੀਗੇ ਕਿ ਅ, ਇੱਕ ਪ੍ਰੋਪਰ ਇਨਵੈਸਟੀਗੇਸ਼ਨ ਹੋਏ ਜਾਂ ਇਨਕੁਆਇਰੀ ਹੋਏ, ਪਤਾ ਚੱਲੇ ਕਿੰਨਾ ਲੋਕਾਂ ਦੇ ਵਿੱਚ ਜਾਂ ਕਿੰਨਾ ਲੋਕਾਂ ਦੀ ਕਸਟਡੀ ਦੇ ਹੇਠਾਂ ਰਹਿ ਕੇ ਇਸ ਤਰ੍ਹਾਂ ਦੀਆਂ ਇੰਟਰਵਿਊਜ਼ ਜਿਹੜੀਆਂ ਨੇ ਉਹ ਪੋਸੀਬਲ ਹੋ ਸਕਦੀਆਂ ਨੇ ਔਰ ਅ, ਐਨ- ਐਨ- ਇੰਨਾ ਇੰਟਰਨੈਟ ਦਾ ਐਕਸੈਸ ਜਿਹੜਾ ਹੈਗਾ ਉਹ ਕਿਵੇਂ ਪ੍ਰੋਵਾਈਡ ਕੀਤਾ ਜਾਂਦਾ ਹੈ। ਸੋ ਅਸੀਂ ਫਸਟ ਪਟੀਸ਼ਨ ਜਿਹੜੀ ਹੈ ਉਹ ਮਾਨਯੋਗ ਹਾਈ ਕੋਰਟ 'ਚ ਪਾਈ। ਅ, ਮਾਨਯੋਗ ਹਾਈ ਕੋਰਟ ਵੱਲੋਂ ਹੀ ਸਾਨੂੰ ਸੁਜੈਸ਼ਨ ਆਈ ਕਿ ਤੁਸੀਂ ਪਬਲਿਕ ਇੰਟਰਸਟ ਲਿਟੀਗੇਸ਼ਨ ਦੇ ਵਿੱਚ ਜਾਓ। ਅਸੀਂ ਪਬਲਿਕ ਇੰਟਰਸਟ ਲਿਟੀਗੇਸ਼ਨ ਪਾਈ। ਇਹ ਦੋ ਹਜ਼ਾਰ ਤੇਈ ਦੀ ਗੱਲ ਹੈ। ਜਦੋਂ ਅਸੀਂ ਫਸਟ ਪਬਲਿਕ ਇੰਟਰਸਟ ਲਿਟੀਗੇਸ਼ਨ ਪਾਈ ਤਾਂ ਉਸ ਟਾਈਮ ਪੰਜਾਬ ਸਰਕਾਰ ਨੇ ਐਕਚੁਅਲ ਦੇ ਵਿੱਚ ਇੱਕ ਕਮੇਟੀ ਦਾ ਨਿਰਮਾਣ ਕਰਤਾ ਔਰ ਉਹ ਪ- ਇੱਕ ਪਰਚਾ ਜਿਹਾ ਲਿਆ ਕੇ ਅ, ਮਾਨਯੋਗ ਹਾਈ ਕੋਰਟ ਦੇ ਅੱਗੇ ਰੱਖਤਾ ਕਿ ਇਸ ਤਾਂ ਕਮੇਟੀ ਦਾ ਨਿਰਮਾਣ ਕਰਤਾ ਜੀ ਔਰ ਅਸੀਂ ਇਸ ਮਾਮਲੇ ਦੀ ਤਹਿ ਦੇ ਵਿੱਚ ਜਾਵਾਂਗੇ।
ਜਿਹਨੂੰ ਜਿਹਨੂੰ ਇਹ ਪਹਿਲੀ ਸਿੱਟ ਕਹਿੰਦੇ ਨੇ।
ਜਿਹਨੂੰ ਇਹ ਪਹਿਲੀ ਸਿੱਟ ਕਹਿੰਦੇ ਆ। ਉਸ ਸਿੱਟ ਨੇ ਕੋਈ ਹਾਈ ਕੋਰਟ ਨੂੰ ਜਵਾਬ ਨਹੀਂ ਦੇਣਾ ਸੀ, ਲੇਕਿਨ ਉਹ ਸਿੱਟ ਦਾ ਨੇ ਹਾਈ ਕੋਰਟ ਨੂੰ ਇਹ ਦੱਸਿਆ ਕਿ ਅਸੀਂ ਆਪਦੀ ਕਾਰਵਾਈ ਕਰ ਰਹੇ ਹਾਂ ਜੀ, ਅਸੀਂ ਕੋਈ ਚੁੱਪ ਕਰਕੇ ਨਹੀਂ ਬੈਠੇ। ਔਰ ਉਹਦੇ 'ਚ ਸਾਨੂੰ ਪਰਮਿਸ਼ਨ ਦਿੱਤੀ ਗਈ ਕਿ ਤੁਸੀਂ ਪਾਰਟੀਸਪੇਟ ਕਰ ਸਕਦੇ ਹੋ, ਪਟੀਸ਼ਨਰ ਹੋਣ ਦੇ ਨਾਤੇ ਤੁਸੀਂ ਜਿਹੜਾ ਸਿੱਟ ਦੇ ਨਾਲ ਗੱਲਬਾਤ ਕਰ ਸਕਦੇ ਹੋ, ਜਿਹੜੀ ਡਿਵੈਲਪਮੈਂਟ ਹੋਣਗੀਆਂ ਤੁਹਾਨੂੰ ਪਤਾ ਚੱਲਣਗੀਆਂ। ਸੋ ਅਸੀਂ ਉਹਨਾਂ ਨੂੰ ਕਈ ਵਾਰ ਕਨੈਕਟ ਕਰਨ ਦੀ ਕੋਸ਼ਿਸ਼ ਕੀਤੀ, ਕਈ ਵਾਰ ਰਿਮਾਈਂਡਰ ਦਿੱਤੇ, ਜਿਹਦੇ 'ਚ ਡੀਜੀਪੀ ਜੇਲ੍ਸ ਵੀ ਸੀਗੇ, ਪ੍ਰਿਜ਼ਨਸ ਡਿਪਾਰਟਮੈਂਟ ਦੇ ਹੋਰ ਆਫੀਸਰਸ ਵੀ ਸੀਗੇ, ਲੇਕਿਨ ਕੋਈ ਕਾਰਵਾਈ ਜਿਹੜੀ ਹੈ ਉਹ ਨਹੀਂ ਹੋਈ। ਉਸ ਤੋਂ ਬਾਅਦ ਫਿਰ ਜਦੋਂ ਇਹ ਜੇਲ੍ਹਾਂ ਦੀ ਸੁਰੱਖਿਆ ਦੇ ਨਾਲ ਸੰਬੰਧਿਤ ਮਸਲੇ ਬਹੁਤ ਜ਼ਿਆਦਾ ਆਉਣ ਲੱਗ ਪਏ ਪੰਜਾਬ ਦੇ ਵਿੱਚ, ਤੇ ਮਾਨਯੋਗ ਹਾਈ ਕੋਰਟ ਨੇ ਇੱਕ ਸੁਓ ਮੋਟੋ ਡਿਸੀਜਨ ਲੈਂਦੇ ਹੋਏ ਜੇਲ੍ਹਾਂ ਦੀ ਸੁਰੱਖਿਆ ਦੇ ਸੰਬੰਧਿਤ ਕਾਰਵਾਈ ਸ਼ੁਰੂ ਕੀਤੀ। ਫਿਰ ਅਸੀਂ ਇੱਕ ਦੁਬਾਰਾ ਜਿਹੜੀ ਹੈ ਐਪਲੀਕੇਸ਼ਨ ਜਿਹੜੀ ਹੈ ਉਹ ਕੋਰਟ ਦੇ ਵਿੱਚ ਦਾਖਲ ਕੀਤੀ, ਜਿਹਦੇ ਸਦਕਾ ਮਾਨਯੋਗ ਹਾਈ ਕੋਰਟ ਨੇ ਸੰਗਿਆਨ ਲੈਂਦੇ ਹੋਏ ਉਹਦੇ ਉੱਤੇ ਦੁਬਾਰਾ ਤੋਂ ਇਸ ਇਸ਼ੂ ਨੂੰ ਓਪਨ ਕੀਤਾ। ਔਰ ਇਹ ਜਦੋਂ ਦਾ ਇਹ ਇਸ਼ੂ ਓਪਨ ਹੋਇਆ, ਉਦੋਂ ਦਾ ਹੀ ਪੰਜਾਬ ਸਰਕਾਰ ਦੇ ਕਈ ਆਫੀਸਰਸ ਇਹ ਕੋਸ਼ਿਸ਼ ਕਰਦੇ ਰਹੇ ਕਿ ਕਿਸੇ ਤਰੀਕੇ ਦੇ ਨਾਲ ਇਹ ਮੁੱਦਾ ਜਿਹੜਾ ਹੈਗਾ ਉਹ ਦਬ ਜਾਵੇ ਜਾਂ ਇਸ ਮੁੱਦੇ ਦੇ ਉੱਤੇ ਕੋਈ ਅੱਗੇ ਕਾਰਵਾਈ ਨਾ ਹੋਏ, ਜਿਹਦਾ ਇੱਕ ਬਹੁਤ ਵੱਡਾ ਉਦਾਹਰਨ ਅੱਜ ਜਿਹੜਾ ਆਪਣੇ ਕੋਲ ਅਵੇਲੇਬਲ ਹੈ, ਉਹ ਲੇਟੈਸਟ ਆਰਡਰ ਹੈ। ਉਹਦੇ ਵਿੱਚ ਮਾਨਯੋਗ ਹਾਈ ਕੋਰਟ ਦੀ ਇਹ ਟਿੱਪਣੀ ਹੈ, ਉਹਦੇ ਵਿੱਚ ਲਿਖਿਆ ਗਿਆ ਇਹ ਗੱਲ ਕਿ ਪਿਛਲੇ ਅੱਠ ਮਹੀਨਿਆਂ ਤੋਂ ਜਿਹੜੀ ਪੰਜਾਬ ਸਰਕਾਰ ਦੇ ਆਫੀਸਰਸ ਨੇ ਉਹ ਇਸ ਕੋਰਟ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਰਹੇ, ਇਹ ਕਹਿ ਕੇ ਕਿ ਇਹ ਇੰਟਰਵਿਊ ਪੰਜਾਬ ਦੇ ਵਿੱਚ ਹੋਈ ਨਹੀਂ ਹੈ, ਜਦ ਕਿ ਜਦੋਂ ਜਿਹੜੀ ਹਾਈ ਕੋਰਟ ਨੇ ਜਿਹੜੀ ਕਮੇਟੀ ਦਾ ਨਿਰਮਾਣ ਕੀਤਾ, ਜਿਹੜੀ ਸਿੱਟ ਬਣਾਈ, ਉਸ ਸਿੱਟ ਨੇ ਜਿਹਨੇ ਸਿਰਫ ਮਾਨਯੋਗ ਹਾਈ ਕੋਰਟ ਨੂੰ ਜਵਾਬ ਦੇਣਾ ਸੀ, ਉਹ ਕਿਸੇ ਚੀਫ ਮਿਨਿਸਟਰ ਨੂੰ ਆਨਸਰੇਬਲ ਨਹੀਂ ਸੀ, ਉਹ ਕਿਸੇ ਚੀਫ ਸੈਕਟਰੀ ਨੂੰ ਆਨਸਰੇਬਲ ਨਹੀਂ ਸੀ, ਉਹ ਕਿਸੇ ਡੀਜੀਪੀ ਨੂੰ ਆਨਸਰੇਬਲ ਨਹੀਂ ਸੀਗੀ। ਉਹਨਾਂ ਨੇ ਆਪਦੀ ਰਿਪੋਰਟ ਦੇਣੀ ਸੀ ਸਿਰਫ ਮਾਨਯੋਗ ਹਾਈ ਕੋਰਟ ਨੂੰ। ਔਰ ਔਰ ਤੁਸੀਂ ਇੰਟਰਸਟਿੰਗ ਗੱਲ ਦੇਖੋ ਭਾਈ ਸਾਹਿਬ, ਇਹਦੇ 'ਚ ਇਹ ਹੈ ਕਿ ਜਿਹੜੇ ਆਫੀਸਰਸ ਨੇ ਉਸ ਕਮੇਟੀ ਦੇ ਵਿੱਚ ਐਡਾ ਡਿਟੇਲ ਦੇ ਵਿੱਚ ਜਾ ਕੇ ਰਿਸਰਚ ਕੀਤੀ ਔਰ ਭਾਲ ਕਰਕੇ ਕੋਰਟ ਨੂੰ ਦੱਸਿਆ, ਉਹ ਵੀ ਪੰਜਾਬ ਪੁਲਿਸ ਦੇ ਆਫੀਸਰਸ ਹੀ ਨੇ। ਉਹ ਵੀ ਆਈਪੀਐਸ ਆਫੀਸਰਸ ਜਿਹੜੇ ਨੇ ਉਹ ਪੰਜਾਬ ਪੁਲਿਸ ਦੇ ਨੇ। D G P human rights Pramod Kumar ji, Jagadhri Nambare ਹੁਣ ਆਈਜੀ ਬਣ ਗਏ, ਐਸਐਸਪੀ ਸੀਗੇ, ਐਸ ਰਾਹੁਲ ਜੀ, ਤਿੰਨੋਂ ਪੰਜਾਬ ਪੁਲਿਸ ਦੇ ਆਫੀਸਰਸ ਨੇ। ਸੋ ਆਪਾਂ ਇੱਕ ਝਟਕੇ ਦੇ ਵਿੱਚ ਇਹ ਨਹੀਂ ਕਹਿ ਸਕਦੇ ਕਿ ਪੰਜੋਂ ਉਂਗਲਾਂ ਬਰਾਬਰ ਹੁੰਦੀਆਂ ਨੇ, ਸਾਰੇ ਆਫੀਸਰ ਮਾੜੇ ਹੁੰਦੇ ਨੇ। ਨੋ, ਐਸਾ ਕੁਝ ਵੀ ਨਹੀਂ ਹੈ। ਸਿਰਫ ਇਹ ਹੈ ਕਿ ਕੁਝ ਬਲੈਕ ਸ਼ੀਪਸ ਜਿਹੜੀਆਂ ਨੇ ਉਹ ਹਰ ਡਿਪਾਰਟਮੈਂਟ ਦੇ ਵਿੱਚ ਹੁੰਦੀਆਂ ਨੇ।
ਅੱਛਾ ਗੌਰਵ ਜੀ, ਮੈਂ ਮਾਫ ਕਰਨਾ ਤੁਹਾਨੂੰ ਰੋਕੂੰਗਾ, ਮੈਂ ਇਹ ਚਾਹੁੰਦਾ ਹੁਣ ਜਦੋਂ ਲੇਟੈਸਟ ਜਿਹੜੀ ਹੀਅਰਿੰਗ ਸੀ ਸੱਤ ਅਗਸਤ ਨੂੰ, ਕੀ ਕਹਿੰਦੇ ਬਹੁਤ ਸਖਤ ਟਿੱਪਣੀਆਂ ਜੱਜ ਸਾਹਿਬ ਨੇ ਕੀਤੀਆਂ ਨੇ। ਮੈਂ ਸਾਰਾ ਚਾਹੂੰਗਾ ਕਿ ਜਿੰਨਾ ਕੁ ਡਿਟੇਲਡ ਤੁਸੀਂ ਦੱਸ ਸਕਦੇ ਹੋ ਕਿ ਅਸਲ ਦੇ ਵਿੱਚ ਹੋਇਆ ਕੀ ਸੀ, ਜਦੋਂ ਪ੍ਰਬੋਧ ਕੁਮਾਰ ਜੀ ਵੀ ਉੱਥੇ ਵੀਡੀਓ ਕਾਨਫਰੈਂਸਿੰਗ ਰਾਹੀਂ ਉੱਥੇ ਹਾਜ਼ਰ ਹੁੰਦੇ ਆ ਕੋਰਟ ਦੇ ਵਿੱਚ, ਤੇ ਜੱਜ ਸਾਹਿਬ ਦੀਆਂ ਕੀ ਟਿੱਪਣੀਆਂ ਸੀ, ਕੀ ਸਾਰਾ ਡਿਟੇਲਡ ਰਿਪੋਰਟ ਦੇ ਵਿੱਚ ਕੀ ਆ? ਪਹਿਲਾਂ ਮੈਂ ਰਿਪੋਰਟ ਤੇ ਆਉਣਾ।
ਇਸ ਰਿਪੋਰਟ ਦੇ ਵਿੱਚ ਐਕਚੁਅਲੀ ਜਦੋਂ ਜੱਜ ਸਾਹਿਬ ਦੇ ਸਾਹਮਣੇ ਇਹ ਚੀਜ਼ ਬੜੀ ਕਲੀਅਰ ਹੋ ਗਈ ਕਿ ਜਿਹੜੀ ਇੰਟਰਵਿਊ ਹੈ ਉਹ ਸੀਆਈਏ ਸਟਾਫ ਖਰੜ ਦੇ ਵਿੱਚ ਹੋਈ, ਮੋਹਾਲੀ ਦੇ ਵਿੱਚ ਹੋਈ, ਜਿਹੜੀ ਕਿ one of the most protected place ਹੈ ਔਰ ਪੰਜਾਬ ਪੁਲਿਸ ਵਾਸਤੇ ਉਹ ਇੱਕ ਬੜਾ ਇੰਪੋਰਟੈਂਟ ਸਥਾਨ ਹੈ, ਕਿਉਂਕਿ ਉੱਥੇ ਬੜੇ ਜਿਹੜੇ ਸੀਰੀਅਸ ਗੈਂਗਸਟਰਸ ਹੁੰਦੇ ਆ ਜਾਂ ਜਿਹੜੇ ਕਲਾਸ ਵਨ ਹਾਰਡਕੋਰ ਕ੍ਰਿਮੀਨਲਸ ਨੇ, ਉਹਨਾਂ ਨੂੰ ਲਿਜਾ ਕੇ ਤੇ ਉਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ, ਜਿੱਥੇ ਚਿੜੀ ਵੀ ਪਰ ਨਹੀਂ ਮਾਰ ਸਕਦੀ, ਜਨਰਲ ਭਾਸ਼ਾ 'ਚ ਇਹ ਕਿਹਾ ਜਾਂਦਾ ਹੈ। ਉਸ ਜਗ੍ਹਾ ਦੇ ਉੱਤੇ ਜਦੋਂ ਇਹ ਇੰਟਰਵਿਊ ਹੋਈ, ਇਹ ਚੀਜ਼ ਨਿਕਲ ਕੇ ਜਦੋਂ ਬਾਹਰ ਆਈ ਤੇ ਮਾਨਯੋਗ ਕੋਰਟ ਦਾ ਇਹ ਕਹਿਣਾ ਸੀਗਾ ਕਿ ਪਿਛਲੇ ਅੱਠ ਮਹੀਨੇ ਤੋਂ ਪੰਜਾਬ ਸਰਕਾਰ ਸਾਨੂੰ ਇਹ ਮਨਾਉਣ 'ਚ ਲੱਗੀ ਹੋਈ ਹੈ। ਤਰ੍ਹਾਂ ਤਰ੍ਹਾਂ ਦੇ ਐਫੀਡੇਵਿਟ ਜਿਹੜੇ ਨੇ ਉਹ ਕੋਰਟ 'ਚ ਫਾਈਲ ਕੀਤੇ ਗਏ, ਜਿਨ੍ਹਾਂ ਦੇ ਵਿੱਚ ਇਹ ਲਿਖਿਆ ਗਿਆ ਕਿ ਪੰਜਾਬ 'ਚ ਇੰਟਰਵਿਊ ਨਹੀਂ ਹੋਈ ਹੈ, ਅਸੀਂ ਸਾਰੀ ਜਗ੍ਹਾ ਤੇ ਇਨਵੈਸਟੀਗੇਸ਼ਨ ਕਰ ਰਹੀ ਹੈ। ਤਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਰਟ ਦਾ ਧਿਆਨ ਭਟਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਜੇ ਕਿਧਰੇ ਪੰਜਾਬ ਜੇ ਕਿਧਰੇ ਮਾਨਯੋਗ high court special investigation team ਦਾ ਗਠਨ ਨਾ ਕਰਦੀ ਔਰ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੂੰ ਪਾਵਰਸ ਦੇ ਕੇ ਐਫ ਆਈ ਆਰ ਰਜਿਸਟਰ ਕਰਵਾ ਕੇ ਉਹਨਾਂ ਦੇ ਕੋਲੋਂ ਦੀ ਆਪਦੇ ਕੋਲ ਰਿਪੋਰਟ ਨਾ ਮੰਗਵਾਉਂਦੀ, ਤੇ ਸ਼ਾਇਦ ਆਪਣੇ ਸਾਹਮਣੇ ਇਹ ਸੱਚ ਕਦੇ ਵੀ ਬਾਹਰ ਨਹੀਂ ਆਉਣਾ ਸੀਗਾ। ਸੋ ਇਸ ਕਰਕੇ ਕੋਰਟ ਦਾ ਜਿਹੜਾ ਸੀਗਾ ਉਹ ਜਿਹੜਾ ਸੀਗਾ ਪੇਸ਼ੈਂਸ ਲੈਵਲ ਸੀਗਾ, ਉਹ ਥੋੜ੍ਹਾ ਜਿਹਾ ਜ਼ਰੂਰ ਇਸ ਮਾਮਲੇ ਦੇ ਵਿੱਚ ਸਾਹਮਣੇ ਆਇਆ ਕਿ ਕੋਰਟ ਨੂੰ ਇਸ ਤਰ੍ਹਾਂ ਗੁੰਮਰਾਹ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਐਡੇ ਵੱਡੇ ਲੈਵਲ ਦੇ ਉੱਤੇ ਜਿਹੜੇ ਹਾਇਰ ਲੈਵਲ ਤੇ ਆਫੀਸਰਸ ਬੈਠੇ ਨੇ ਏਡੀਜੀਪੀ ਲੈਵਲ ਤੇ, ਉਹਨਾਂ ਨੇ ਕੋਸ਼ਿਸ਼ ਕੀਤੀ, ਜਿਹਦੇ ਵਾਸਤੇ ਹੁਣ ਮਾਨਯੋਗ ਕੋਰਟ ਨੇ ਉਹਨਾਂ ਨੂੰ ਬਕਾਇਦਾ ਉਹਦਾ ਜਵਾਬ ਦੇਣ ਵਾਸਤੇ ਵੀ ਕਿਹਾ ਔਰ ਕੋਰਟ ਨੇ ਨਾਲ ਬੜੀ ਇੰਪੋਰਟੈਂਟ ਗੱਲ ਹੈ ਇਹ ਵੀ ਸਿਕਿਉਰ ਕੀਤਾ ਹੈ, ਇਹ ਆਰਡਰ ਦੇ ਵਿੱਚ ਹੀ ਸ਼ਾਮਲ ਹੈ ਕਿ ਉਹਦੇ ਵਿੱਚ ਜਦੋਂ ਹੁਣ ਐਸ I T ਨੂੰ ਇੱਕ ਫਰਦਰ ਉਹਨਾਂ ਨੇ ਦੋ ਤਿੰਨ ਲਾਈਨਾਂ ਦੇ ਵਿੱਚ ਕਨਵੇ ਕੀਤਾ ਹੈ ਕਿ ਅਸੀਂ ਇਹ ਨਹੀਂ ਚਾਹੁੰਦੇ ਕਿ ਜਿਹੜੇ ਕੋਈ ਛੋਟੇ ਲੈਵਲ ਦੇ ਆਫੀਸਰਸ ਨੇ ਉਹਨਾਂ ਨੂੰ ਸਕੇਪਗੋਟ ਬਣਾ ਕੇ ਤੇ ਵੱਡੇ ਲੈਵਲ ਦੇ ਆਫੀਸਰਸ ਨੂੰ ਛੱਡ ਦਿੱਤਾ ਜਾਵੇ।
ਜੀ, ਮੈਂ ਇੱਥੇ ਇੱਥੇ ਆਉਣ ਲੱਗਿਆ ਸੀ।
ਯੈਸ, ਤੋਂ ਉਹਦੇ ਵਿੱਚ ਬੜਾ ਕਲੀਅਰ ਕੀਤਾ ਗਿਆ ਕਿ ਜਿਹੜਾ ਵੀ ਬੰਦਾ ਰਿਸਪੌਂਸੀਬਲ ਪਾਇਆ ਜਾਂਦਾ ਹੈ, ਔਰ ਮੈਨੂੰ ਇਹ ਲੱਗਦਾ ਹੈ ਕਿ ਜੇ ਐਸ I T ਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਕਿ ਜੇ ਸੀ ਆਈ ਏ ਸਟਾਫ ਖਰੜ ਦੇ ਵਿੱਚ ਹੋਈ ਹੈ ਤਾਂ ਉਹਨਾਂ ਨੇ ਕਿਹਾ ਕਿ ਸੀ ਆਈ ਏ ਸਟਾਫ ਖਰੜ 'ਚ ਹੋਈ ਹੈ, ਜੇ ਸੈਕਿੰਡ ਇੰਟਰਵਿਊ ਰਾਜਸਥਾਨ 'ਚ ਹੋਈ ਹੈ ਤਾਂ ਉਹਨਾਂ ਨੇ ਇਹੀ ਦੱਸਿਆ ਕਿ ਸੈਕਿੰਡ ਇੰਟਰਵਿਊ ਰਾਜਸਥਾਨ 'ਚ ਹੋਈ ਹੈ। ਉਹਨਾਂ ਨੇ ਕੋਈ ਲੁਕੋਇਆ ਨਹੀਂ ਉਹ ਕਿ ਕਿਸੇ ਵੀ ਚੀਜ਼ ਨੂੰ ਕੋਰਟ ਤੋਂ। ਤੇ ਮੈਨੂੰ ਨਹੀਂ ਲੱਗਦਾ ਕਿ ਕਿ ਜਿਹੜੇ ਜ਼ਿੰਮੇਦਾਰ ਆਫੀਸਰਸ ਨੇ ਉਹਨਾਂ ਨੂੰ ਵੀ ਬਚਾਇਆ ਜਾਊਗਾ ਜਾਂ ਲੁਕੋਇਆ ਜਾਊਗਾ। ਔਰ ਉਹ ਡਿਟੇਲ ਜਿਹੜੀ ਹੈ, ਜਿਹੜੀ ਅਗਲੀ ਤਰੀਕ ਆ ਰਹੀ ਹੈ ਕੋਰਟ ਦੇ ਵਿੱਚ ਪੰਜ ਸਪਟੰਬਰ ਦੀ ਜਿਹੜੀ ਡੇਟ ਹੈ, ਸੋ ਮੈਨੂੰ ਉਮੀਦ ਹੈ ਕਿ ਪੰਜ ਸਪਟੰਬਰ ਨੂੰ ਉਹ ਚੀਜ਼ਾਂ ਜਿਹੜੀਆਂ ਨੇ ਉਹ ਕੋਰਟ ਦੇ ਸਾਹਮਣੇ ਹੋਣਗੀਆਂ।
ਜੀ ਜੀ ਗੌਰਵ ਜੀ, ਮੈਂ ਇੱਥੇ ਆਉਣ ਲੱਗਿਆ ਸੀ ਕਿ ਅਕਸਰ ਕੀ ਹੁੰਦਾ ਹੁਣ ਤੱਕ ਕੇਸਾਂ ਦੇ ਵਿੱਚ ਕੀ ਕਿਸੇ ਏਐਸਆਈ ਦੀ, ਸਬ ਇੰਸਪੈਕਟਰ ਤੱਕ, ਮੈਕਸੀਮਮ ਇੰਸਪੈਕਟਰ ਤੱਕ ਬਲੀ ਲਈ ਜਾਂਦੀ ਹੈ, ਜਦ ਕਿ ਆਪਾਂ ਨੂੰ ਵੀ ਪਤਾ ਕਿਸੇ ਇੰਸਪੈਕਟਰ ਤੱਕ ਦੇ ਲੈਵਲ ਦਾ ਕੰਮ ਹੈ ਨਹੀਂ, ਕੋਈ ਐਡਾ ਡਿਸੀਜਨ ਲੈ ਨਹੀਂ ਸਕਦਾ, ਐਡੀ ਇੰਟਰਵਿਊ ਕਰਵਾ ਦੇਣੀ। ਘੱਟੋ ਘੱਟ ਮਤਲਬ ਕੋਈ ਆਈਪੀਐਸ ਵੀ ਤਾਂ ਹੋਣਗੇ, ਡੀ ਪੀਪੀਐਸ ਹੋਣਗੇ, ਆਈਪੀਐਸ ਹੋਣਗੇ। ਮਤਲਬ ਉਮੀਦ ਕਰੀਏ ਕਿ ਜਿੰਨੀ ਪ੍ਰਬੋਧ ਕੁਮਾਰ ਜੀ ਨੇ ਮਿਹਨਤ ਕੀਤੀ ਹੈ ਇਸ ਮਸਲੇ ਦੇ ਵਿੱਚ ਤੇ ਜਿੰਨੀ ਸਖਤ ਮਾਣਯੋਗ ਜੱਜ ਸਾਹਿਬ ਨੇ, ਮਾਣਯੋਗ ਹਾਈ ਕੋਰਟ ਆ, ਤੇ ਵੱਡੇ ਵੱਡੇ ਵੀ ਟੰਗੇ ਜਾਣਗੇ।
ਸਰ, ਮੈਨੂੰ ਨਹੀਂ ਲੱਗਦਾ ਕਿ ਵੀ ਇਹ ਗੱਲ ਕਹਿੰਦੇ ਹੋਏ ਮੈਨੂੰ ਹਿਚਕਿਚਾਉਣਾ ਚਾਹੀਦਾ ਹੈ ਕਿ ਪਹਿਲਾਂ ਜਦੋਂ ਅਸੀਂ ਇਸ ਮਸਲੇ ਨੂੰ ਲੈ ਕੇ ਚੱਲੇ ਸੀਗੇ ਤੇ ਸਾਡਾ ਵਿਚਾਰ ਇਹ ਸੀਗਾ ਕਿ ਇਹ ਹੋ ਸਕਦਾ ਹੈ ਕਿ ਲਾਰੈਂਸ ਬਿਸ਼ਨੋਈ ਦੀ ਹੀ ਇਹ ਸਾਰੀ ਕੀਤੀ ਕਰਾਈ ਸ਼ਰਾਰਤ ਹੋਵੇ ਜਾਂ ਇਸ ਤਰ੍ਹਾਂ ਦਾ ਇਹਨਾਂ ਨੇ ਉਸਨੇ ਕੰਮ ਕੀਤਾ ਹੋਵੇ ਆਪਦੇ ਕੋਈ ਸਕੋਰ ਸੈਟਲ ਕਰਨ ਵਾਸਤੇ, ਆਪਦੀ ਐਡਵਰਟੀਜ਼ਮੈਂਟ ਕਰਨ ਵਾਸਤੇ, ਜਾਂ ਉਸਨੇ ਜਿਵੇਂ ਸਲਮਾਨ ਖਾਨ ਨੂੰ ਧਮਕੀਆਂ ਦਿੱਤੀਆਂ, ਸਿੱਧੂ ਮੂਸੇਵਾਲਾ ਨੂੰ ਗੈਂਗਵਾਰ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਉਹਦੇ ਵਿੱਚ ਕੀਤੀਆਂ ਗਈਆਂ। ਲੇਕਿਨ ਜਿਵੇਂ ਸਾਹਮਣੇ ਆਇਆ ਕਿ ਸੀਆਈਏ ਸਟਾਫ ਖਰੜ ਦੇ ਵਿੱਚ ਇੰਟਰਵਿਊ ਕੰਡਕਟ ਹੋਈ, ਉੱਥੋਂ ਦੀ ਇਹ ਸਾਫ਼ ਹੋ ਗਿਆ ਕਿ ਇਹ ਇੰਟਰਵਿਊ ਬੜੇ ਵਧੀਆ ਤਰੀਕੇ ਦੇ ਨਾਲ ਮੈਨੇਜ ਕੀਤੀ ਗਈ ਸੀ ਕੋਈ ਹਾਇਰ ਲੈਵਲ ਦੇ ਆਫੀਸਰਸ ਦੀ ਮਿਲੀ ਭਗਤੋ ਦੇ ਨਾਲ। ਸੋ ਲਾਰੈਂਸ ਬਿਸ਼ਨੋਈ ਤੇ ਪੁਲਿਸ ਦੇ ਵਿੱਚ ਕੋਈ ਇੱਕ ਬਹੁਤ ਕਲੋਜ਼ ਸੰਬੰਧ ਹੈ, ਜਿਹੜਾ ਕਿ ਇਸ ਇੰਟਰਵਿਊ ਦੀ ਵਜ੍ਹਾ ਦੇ ਨਾਲ ਪਬਲਿਕ ਦੇ ਸਾਹਮਣੇ ਆਏਗਾ ਔਰ ਮੈਨੂੰ ਲੱਗਦਾ ਹੈ ਕਿ ਜਲਦੀ ਹੀ ਇਸ ਚੀਜ਼ ਸਾਹਮਣੇ ਆਊਗੀ ਔਰ ਉਹ ਬਹੁਤ ਜ਼ਰੂਰੀ ਹੋਏਗਾ ਸਾਰਿਆਂ ਵਾਸਤੇ ਜਾਣਨਾ, ਕਿਉਂਕਿ ਇਹ ਪਤਾ ਚੱਲਣਾ ਜ਼ਰੂਰੀ ਹੈ ਕਿ ਗੈਂਗਸਟਰਸ ਨੂੰ ਸ਼ਹਿ ਦੇਣ ਵਾਲੇ ਅਫਸਰਸ ਕੌਣ ਨੇ ਔਰ ਉਹਨਾਂ ਅਫਸਰਾਂ ਦੀ ਜਿਹੜੀ ਹੈ bhagwant mann ਜੀ, ਜਿਹੜੇ ਸਾਡੇ ਚੀਫ ਮਿਨਿਸਟਰ ਸਾਹਿਬ ਨੇ, ਉਹਨਾਂ ਦੇ ਕੋਲ ਬੜਾ ਵਧੀਆ ਮੌਕਾ ਹੈ ਰੈਦਰ ਕਿ ਵੀ ਕਾਲੀਆਂ ਭੇਡਾਂ ਤੁਹਾਡੇ ਸਾਹਮਣੇ ਆ ਗਈਆਂ ਤੇ ਤੁਸੀਂ ਕਾਰਵਾਈ ਕਰੋ ਉਹਨਾਂ ਦੇ ਖਿਲਾਫ ਖੁੱਲ੍ਹ ਕੇ, ਤੁਹਾਨੂੰ ਕੌਣ ਰੋਕ ਰਿਹਾ? ਰੈਦਰ ਲੋਕ ਸਪੋਰਟ ਕਰਨਗੇ ਤੁਹਾਡੀ। ਸੋ
ਤਾਂ ਮਾਨਯੋਗ ਜੱਜ ਸਾਹਿਬ ਨੇ ਕਹਿਤਾ ਵੀ ਵੱਡਿਆਂ ਨੂੰ ਬਚਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ।
ਬਿਲਕੁਲ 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 ਸਾਫ਼ ਸ਼ਬਦਾਂ ਦੇ ਵਿੱਚ ਆਰਡਰ ਦੇ ਵਿੱਚ ਬੜਾ ਕਲੀਅਰਲੀ ਲਿਖਿਆ ਗਿਆ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨੂੰ ਸਕੇਪ ਗੋਟ ਬਣਾਇਆ ਜਾਵੇ, ਵੀ ਬਲੀ ਦਾ ਬੱਕਰਾ ਬਣਾਇਆ ਜਾਵੇ ਕਿਸੇ ਨੂੰ। ਜਿਹੜੇ ਜ਼ਿੰਮੇਵਾਰ ਆਫੀਸਰਸ ਨੇ, ਉਹਨਾਂ ਦੇ ਨਾਮ ਜਿਹੜੇ ਨੇ ਉਹ ਜ਼ਾਹਿਰ ਕੀਤੇ ਜਾਣ।
ਜੀ ਗੌਰਵ ਜੀ, ਇਹ ਵੀ ਕੋਈ ਚੀਜ਼ ਹੈ ਕਿ ਇੱਕ ਅਖਬਾਰ ਨੇ ਰਿਪੋਰਟ ਛਾਪੀ ਸੀਗੀ ਕਿ ਜਦੋਂ ਉਸ ਦੇ ਬਦਲੇ, ਇਸ ਇੰਟਰਵਿਊ ਦੇ ਬਦਲੇ ਕਿ ਪੁਲਿਸ ਦੇ ਵੱਡੇ ਵੱਡੇ ਆਫੀਸਰਸ ਨੂੰ ਸ਼ਾਪਿੰਗਸ ਤੱਕ ਕਰਵਾਈਆਂ ਗਈਆਂ, ਚੰਡੀਗੜ੍ਹ ਦੇ ਵੱਡੇ ਮਾਲ ਦੇ ਵਿੱਚ ਰਾਤ ਨੂੰ ਡੇਢ ਵਜੇ ਕਰੀਬ ਸਪੈਸ਼ਲ ਲੈ ਕੇ ਜਾਇਆ ਗਿਆ ਸ਼ਾਪਿੰਗ ਦੇ ਲਈ, ਜਾਂ ਦਿੱਲੀ ਜਾਂਦਿਆਂ ਰਸਤੇ 'ਚ ਮਹਿੰਗੇ ਹੋਟਲਾਂ 'ਚ ਰੁਕਣਾ, ਮਹਿੰਗੀ ਸ਼ਰਾਬ ਪਰੋਸਣਾ ਆਫੀਸਰਾਂ ਨੂੰ, ਇਹ ਵੀ ਚੀਜ਼ ਹੈ?
ਸਰ ਦੇਖੋ, ਇਹ ਜਿਹੜੀ ਤੁਸੀਂ ਗੱਲ ਕੀਤੀ ਹੈ, ਮੈਂ ਵੀ ਪੜ੍ਹਿਆ ਸਾਰਾ ਦਾ ਸਾਰਾ। ਉਹ ਮੈਨੂੰ ਕਿਸੇ ਪੱਤਰਕਾਰ ਦੋਸਤ ਨੇ ਮੈਨੂੰ ਉਹ ਸਾਰੀਆਂ ਚੀਜ਼ਾਂ ਪੜ੍ਹਾਈਆਂ ਸੀਗੀਆਂ, ਸਾਰੀਆਂ ਮੈਂ ਦੇਖੀਆਂ। ਲੇਕਿਨ ਜੋ ਐਸ I T the report ਹੈ, ਉਹ ਇਸ ਟਾਈਮ ਸਿਰਫ ਮਾਨਯੋਗ ਜੱਜ ਸਾਹਿਬ ਕੋਲ ਹੈ, ਉਹ ਪਬਲਿਕ ਨਹੀਂ ਹੈ, ਉਹ ਹਾਲੇ ਤੱਕ ਜਨਤਕ ਨਹੀਂ ਹੋਈ ਹੈ। ਜੇ ਤਾਂ ਕੋਰਟ ਉਹਨੂੰ ਜਨਤਕ ਕਰੇਗੀ ਤੇ ਫਿਰ ਇਹ ਸਾਰੀਆਂ ਚੀਜ਼ਾਂ ਕੋਰਟ ਦੇ ਬਾਹਰ ਆਉਣਗੀਆਂ ਔਰ ਲੋਕਾਂ ਨੂੰ ਪਤਾ ਚੱਲਣਗੀਆਂ। ਲੇਕਿਨ ਜਿੰਨੀ ਕੋਰਟ ਦੇ ਵਿੱਚ ਜਿੰਨੀ ਡਿਸਕਸ਼ਨ ਹੋਈ ਹੈ, ਉਹਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਹਾਲੇ ਤੱਕ ਤਾਂ ਸਾਹਮਣੇ ਨਹੀਂ ਆਈਆਂ।
ਹੋ ਸਕਦਾ ਡਿਟੇਲਡ ਹੋਵੇ, ਹੋ ਸਕਦਾ ਨਾ ਹੋਵੇ।
ਲੇਕਿਨ ਲੇਕਿਨ ਕਿਉਂਕਿ ਤੁਸੀਂ ਦੇਖੋ, ਜਿਹੜਾ ਐਸੇ ਕੇਸ ਦੇ ਵਿੱਚੋਂ ਹੀ ਦੀਪਕ ਟੀਨੂ ਫਰਾਰ ਹੋਇਆ ਸੀਗਾ, ਠੀਕ ਹੈ ਜੀ। ਦੀਪਕ ਟੀਨੂ ਜਦੋਂ ਫਰਾਰ ਹੋਇਆ ਤੇ ਜਿਹੜਾ ਆਫੀਸਰ ਇਨਵੋਲਵਡ ਸੀਗਾ, ਉਹਦੇ ਨਾਲ ਆਈਓ ਸਾਰੀਆਂ ਗੱਲਾਂ ਜੁੜੀਆਂ ਹੋਈਆਂ ਸੀਗੀਆਂ। ਉਹਦੇ ਵਿੱਚ ਉਹਦੇ ਅੰਡਰ ਗਾਰਮੈਂਟਸ ਪਰਚੇਜ਼ ਕੀਤੇ ਜਾ ਰਹੇ ਸੀਗੇ, ਕਲੱਬਾਂ ਦੇ ਵਿੱਚ ਘੁੰਮ ਰਿਹਾ ਸੀਗਾ, ਸ਼ਰਾਬਾਂ ਪੀ ਰਹੇ ਸੀਗੇ, ਲੜਕੀਆਂ ਦਾ ਇਸ਼ੂ ਸੀਗਾ। ਸੋ ਇਹ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ ਸੀਗੀਆਂ। ਸੋ ਆਪਾਂ ਜਾਣਦੇ ਹੀ ਹਾਂ ਵੀ ਇਹ ਚੀਜ਼ਾਂ ਹੋਈਆਂ ਸੀ। ਸੋ ਜਦੋਂ ਆਮ ਪਬਲਿਕ ਇਹਨਾਂ ਚੀਜ਼ਾਂ ਨੂੰ ਸੁਣਦੀ ਹੈ ਤੇ ਉਹ ਸੱਚੀਆਂ ਲੱਗਦੀਆਂ ਨੇ ਕਿ ਵੀ ਉਹ ਸੱਚੀਆਂ ਨੇ। ਲੇਕਿਨ ਮੈਂ ਐਜ਼ ਏ ਲਾਇਰ ਉਹਦੇ ਤੇ ਨਹੀਂ ਬੋਲ ਸਕਦਾ, ਕਿਉਂਕਿ ਮੇਰੇ ਸਾਹਮਣੇ ਇਸ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਜਿਹੜਾ ਉਹ ਨਹੀਂ ਆਇਆ।
ਹੋ ਸਕਦਾ ਹੋ ਸਕਦਾ ਕਿਸੇ ਦੇ ਸੋਰਸਸ ਹੋਣ ਉਸ ਅਖਬਾਰ ਦੇ, ਇਹ ਉਹਨਾਂ ਦੇ ਸੋਰਸ ਹੋਣ।
ਮੈਂ ਸੀਰੀਅਸਲੀ ਡਾਊਟ ਕਰਦਾ ਜੀ ਕਿ ਜਿਹੜੀ ਰਿਪੋਰਟ ਹੈ ਉਹ ਲੀਕ ਹੋ ਸਕਦੀ ਹੈ, ਕਿਉਂਕਿ ਉਹ ਸਿਰਫ ਐਸ I T ਤੇ ਮਾਨਯੋਗ ਕੋਰਟ ਦੇ ਵਿੱਚ ਦਾ ਮਾਮਲਾ ਹੈ। ਈਵਨ ਅਸੀਂ ਵੀ, ਸਾਨੂੰ ਵੀ ਉਹ ਅਲਾਊਡ ਨਹੀਂ ਹੈ, ਉਹ ਸਿਰਫ ਮਾਨਯੋਗ ਹਾਈ ਕੋਰਟ ਦੇ ਕੋਲ ਹੈ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਲੀਕ ਹੋ।
ਜੀ ਅੱਛਾ ਗੌਰਵ ਜੀ, ਤੁਸੀਂ ਮੈਂ ਹੋਰ ਗੱਲ ਕਰਦਾ ਕਿ ਜਦੋਂ ਇਸ ਮਸਲੇ ਦੇ ਵਿੱਚ ਪਹਿਲੀ ਜਿਹੜੇ ਸਿੱਟ ਦੇ ਸੀਗੇ ਮੈਂਬਰ ਕਹਿ ਲਓ, ਮੁਖੀ ਕਹਿ ਲਓ, ਏਡੀਜੀਪੀ ਅਰੁਣਪਾਲ ਜੇਲ੍ਹਾਂ, ਉਹ ਵੀ ਉਸ ਵੇਲੇ ਹਾਜ਼ਰ ਸੀਗੇ।
ਉਹਨਾਂ ਬਾਰੇ ਕਹਿੰਦੇ ਬਹੁਤ ਸਖਤ ਟਿੱਪਣੀਆਂ ਜੱਜ ਸਾਹਿਬ ਨੇ ਕੀਤੀਆਂ ਨੇ।
ਮੈਂ ਪਹਿਲਾਂ ਤੁਹਾਨੂੰ ਥੋੜ੍ਹੀ ਦੇਰ ਇੱਕ ਗੱਲ ਕੀਤੀ ਸੀਗੀ ਕਿ ਮਾਨਯੋਗ ਕੋਰਟ ਇਸ ਚੀਜ਼ ਤੋਂ ਬਹੁਤ ਜ਼ਿਆਦਾ ਪ੍ਰੀਟਰਬਡ, ਮਤਲਬ ਬਹੁਤ ਜ਼ਿਆਦਾ ਬੁਰਾ ਫੀਲ ਕੀਤਾ ਉਹਨਾਂ ਨੇ ਕਿ ਪੰਜਾਬ ਸਰਕਾਰ ਨੇ ਕਰੀਬਨ ਅੱਠ ਮਹੀਨੇ ਵੇਸਟ ਕਰਤੇ ਇਸ ਚੀਜ਼ ਦੇ ਵਿੱਚ, ਔਰ ਇਸ ਕੋਰਟ ਨੂੰ ਇਹ ਮਨਾਉਣਾ ਚਾਹ ਰਹੇ ਸੀਗੇ, ਉਹਨਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਹਿ ਲਓ, ਔਰ ਉਹ ਆਰਡਰ ਦੇ ਵਿੱਚ ਲਿਖਵਾਇਆ ਗਿਆ ਇਹ ਚੀਜ਼ਾਂ ਕਿ ਵੀ ਅਰੁਣਪਾਲ ਸਿੰਘ ਜੀ ਨੂੰ ਸਪੈਸੀਫਿਕਲੀ ਐਫੀਡੇਵਿਟ ਦੇ ਕੇ ਕੋਰਟ ਦੇ ਵਿੱਚ ਇਹ ਐਕਸਪਲੇਨੇਸ਼ਨ ਦੇਣੀ ਪਏਗੀ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਇਸ ਨਤੀਜੇ ਤੇ ਪਹੁੰਚੇ ਕਿ ਪੰਜਾਬ ਦੇ ਵਿੱਚ ਇਹ ਇੰਟਰਵਿਊ ਨਹੀਂ ਹੋਈ ਜਾਂ ਇਹਦੀ ਸੰਭਾਵਨਾ ਨਹੀਂ ਹੈਗੀ ਕਿ ਪੰਜਾਬ 'ਚ ਇੰਟਰਵਿਊ ਹੋਈ ਹੋਵੇ। ਉਹਨਾਂ ਨੇ ਭਟਕਾਉਣ ਦੀ ਕੋਸ਼ਿਸ਼ ਕੀਤੀ ਮਾਸ ਮਸਲੇ ਨੂੰ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਲੇਕਿਨ ਸਭ ਕੁਝ ਹਾਲੇ ਸਮੇਂ ਦੇ ਗਰਭ ਦੇ ਵਿੱਚ ਹੈ। ਜਦੋਂ ਅਗਲੀ ਤਰੀਕ ਦੇ ਉੱਤੇ ਉਹਨਾਂ ਦਾ ਜਵਾਬ ਆਊਗਾ ਔਰ ਜਦੋਂ ਐਸ I T the report ਖੁੱਲ੍ਹ ਕੇ ਕੋਰਟ ਦੇ ਅੱਗੇ ਆਊਗੀ, ਤੇ ਉਦੋਂ ਇਹ ਜਾਣਨਾ ਜਿਹੜਾ ਹੈਗਾ ਉਹ ਜ਼ਿਆਦਾ ਇੰਪੋਰਟੈਂਟ ਹੋ ਜਾਊਗਾ ਕਿ ਸੱਚ ਕੀ ਹੈ।
ਜੀ ਜੀ ਅੱਛਾ ਗੌਰਵ ਜੀ, ਹੁਣ ਤੁਸੀਂ ਤੇ ਸਾਰੀ ਵਰਕਿੰਗ ਦੇਖਦੇ ਹੋ, ਪਹਿਲੀ ਸਿੱਟ ਦੀ ਵੀ, ਦੂਜੀ ਸਿੱਟ ਦੀ ਵੀ, ਉਹੀ ਆਫੀਸਰ ਸੀਗੇ ਪੰਜਾਬ ਪੁਲਿਸ ਦੇ ਆਈਪੀਐਸ, ਉਹੀ ਪੰਜਾਬ ਕਾਡਰ ਦੇ ਆਈਪੀਐਸ ਉੱਧਰ ਸੀਗੇ, ਤਾਂ ਹੁਣ ਤੁਹਾਨੂੰ ਦੋਨਾਂ ਦੀ ਜਿਹੜੀ ਜਾਂਚ ਆ, ਕੀ ਫਰਕ ਲੱਗਦਾ?
ਮੈਨੂੰ ਜਿਹੜਾ ਬਿਲਕੁਲ ਜਿਹੜਾ ਪ੍ਰੈਕਟੀਕਲੀ ਦੱਸਾਂ, ਮੈਂ ਕਿਸੇ ਵਿਅਕਤੀ ਵਿਸ਼ੇਸ਼ ਤੇ ਨਹੀਂ ਜਾਣਾ ਚਾਹੁੰਦਾ, ਲੇਕਿਨ ਇਹ ਇੱਕ ਖੂਬਸੂਰਤੀ ਹੈ ਸਾਡੇ ਕਾਨੂੰਨ ਦੀ ਕਹਿ ਲਓ ਜਾਂ ਜਿਹੜਾ ਸਿਸਟਮ ਬਣਿਆ ਹੋਇਆ ਕਿ ਵੀ ਡਿਫਰੈਂਸ ਆਫ ਪਾਵਰਸ ਹੈਗਾ ਸਾਰਿਆਂ ਦੇ ਵਿੱਚ। ਤਾਂ ਉਹਦੇ 'ਚ ਕੀ ਹੈ ਕਿ ਇਹ ਜਿਹੜੀ ਐਸ I T ਜਿਹੜੀ ਐਤਕੀ ਬਣੀ ਸੀਗੀ, ਐਸ ਐਸ I T ਦੀ ਜਿਹੜੀ ਆਨਸਰੇਬਿਲਟੀ ਸੀਗੀ ਉਹ ਸਿਰਫ ਤੇ ਸਿਰਫ ਮਾਨਯੋਗ ਹਾਈ ਕੋਰਟ ਨੂੰ ਸੀਗੀ। ਉਹਨਾਂ ਨੇ ਉੱਤੇ ਕੋਈ ਰਾਜਨੀਤਿਕ ਪ੍ਰੈਸ਼ਰ ਨਹੀਂ ਸੀਗਾ, ਉਹਨਾਂ ਤੇ ਕੋਈ ਫਾਈਨੈਂਸ਼ੀਅਲ ਪ੍ਰੈਸ਼ਰ ਨਹੀਂ ਸੀਗਾ, ਕੋਈ ਗੈਂਗਸਟਰ ਦਾ ਪ੍ਰੈਸ਼ਰ ਨਹੀਂ ਸੀਗਾ, ਕਿਸੇ ਕ੍ਰਿਮੀਨਲ ਦਾ ਪ੍ਰੈਸ਼ਰ ਨਹੀਂ ਸੀਗਾ। ਬਿਲਕੁਲ ਕਲੀਨ ਤੇ ਬਿਲਕੁਲ ਸਾਫ਼ ਸੁਥਰਾ ਉਹਨਾਂ ਨੇ ਆਪਦੀ ਰਿਪੋਰਟ, ਸੱਚ ਜਿਹੜਾ ਸੀਗਾ ਉਹ ਸਿਰਫ ਮਾਨਯੋਗ ਹਾਈ ਕੋਰਟ ਦੇ ਅੱਗੇ ਰੱਖਣਾ ਸੀ। ਸੋ ਮੈਨੂੰ ਇਹ ਲੱਗਦਾ ਹੈ ਕਿ ਜੇ ਕਿਸੇ ਵੀ ਆਫੀਸਰ ਨੂੰ ਬਿਲਕੁਲ ਫ੍ਰੀ ਹੈਂਡ ਦੇ ਕੇ ਉਹਨਾਂ ਨੂੰ ਕਿਹਾ ਜਾਵੇ ਕਿ ਤੁਹਾਨੂੰ ਕੋਈ ਵੀ ਸੱਚ ਤੋਂ ਪਿੱਛੇ ਨਹੀਂ ਹਟਾਊਗਾ, ਤੇ ਮੈਨੂੰ ਲੱਗਦਾ ਇਸ ਤਰ੍ਹਾਂ ਦੀਆਂ ਜਿਹੜੀਆਂ ਸੱਚਾਈਆਂ ਨੇ ਉਹ ਬਹੁਤ ਈਜ਼ੀਲੀ ਸਾਹਮਣੇ ਆ ਸਕਦੀਆਂ ਨੇ, ਇੰਨਾ ਟਾਈਮ ਲੱਗਣ ਦੀ ਲੋੜ ਨਹੀਂ ਹੈ।
ਜੀ। ਅੱਛਾ ਗੌਰਵ ਜੀ, ਇੱਕ ਚਰਚਾ ਹੋਰ ਹੋ ਰਹੀ ਹੈ ਕਿ ਫਲਾਣੇ ਆਫੀਸਰਸ ਤੇ, ਇਹਨਾਂ ਛੇ ਬੰਦਿਆਂ ਤੇ ਜਾਂ ਇਹਨਾਂ ਦਸ ਬੰਦਿਆਂ ਤੇ ਕੋਈ ਪਰਚਾ ਹੋਇਆ, ਜਿਹੜੀ ਬਾਏ ਨੇਮ ਤਾਂ ਨਹੀਂ ਸੀਗੀ ਐਫ ਆਈ ਆਰ, ਉਹ ਅਣਪਛਾਤਿਆਂ ਤੇ ਸੀਗੀ ਕਹਿ ਲਓ, ਤੇ ਉਸ ਐਫ ਆਈ ਆਰ ਦੇ ਵਿੱਚ ਨਾਮ ਪਾਏ ਨੇ, ਇਹੋ ਜਿਹਾ ਕੁਛ ਹਾਲੇ ਤੱਕ ਸਾਹਮਣੇ ਆਇਆ ਜਾਂ ਕੋਰਟ ਨੇ ਕੋਈ ਹਾਲੇ ਇਹੋ ਜਿਹਾ ਆਰਡਰ ਕੀਤਾ ਕਿ ਫਲਾਂ ਬੰਦਿਆਂ ਤੇ ਕਰੋ?
ਨਹੀਂ, ਕੋਰਟ ਨੇ ਹਾਲੇ ਜਿਹੜੀ ਡੇਟ ਰੱਖੀ ਹੈ, ਉਸ ਡੇਟ ਤੇ ਜਿਹੜੀ ਐਸ I T ਹੈ ਉਹਨਾਂ ਨੇ ਕਿਹਾ ਕਿ ਅਸੀਂ ਬਾਏ ਨੈਕਸਟ ਡੇਟ ਉਮੀਦ ਇਹੀ ਹੈ ਕਿ ਵੀ ਜਿਹੜੇ ਜਿਹੜੇ ਆਫੀਸਰਸ ਰਿਸਪੌਂਸੀਬਲ ਨੇ ਉਹਨਾਂ ਦੇ ਨਾਮ ਜਿਹੜੇ ਨੇ ਜ਼ਾਹਰ ਕਰ ਦਿਆਂਗੇ। ਸੋ ਉਸ ਤੋਂ ਪਹਿਲਾਂ ਜਿੰਨੀ ਦੇਰ ਤੱਕ ਕੋਰਟ ਦੇ ਅੱਗੇ ਉਹ ਚੀਜ਼ਾਂ ਨਹੀਂ ਰੱਖੀਆਂ ਜਾਂਦੀਆਂ, ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਕਿਸੇ ਵੀ ਚੀਜ਼ ਤੇ ਭਰੋਸਾ ਕਰ ਲੈਣਾ ਚਾਹੀਦਾ ਹੈ। ਜੇ ਤਾਂ ਸਰਕਾਰ ਖੁਦ ਇੰਟਰਸਟ ਲਵੇ ਔਰ ਖੁਦ ਹੀ ਇਸ ਰਿਪੋਰਟ ਨੂੰ ਮੰਨਦੇ ਹੋਏ ਔਰ ਜਿਹੜੇ ਜ਼ਿੰਮੇਵਾਰ ਆਫੀਸਰਸ ਹੈਗੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰ ਦੇਵੇ, ਤਾਂ ਇੱਕ ਬਹੁਤ ਅੱਛੀ ਗੱਲ ਹੈ, ਬਹੁਤ ਵਧੀਆ ਪਹਿਲ ਮੰਨਾਂਗੇ ਆਪਾਂ ਕਿ ਸਰਕਾਰ ਨੇ ਆਪਦੇ ਲੈਵਲ ਦੇ ਉੱਤੇ ਕੁਝ ਕੀਤਾ। ਲੇਕਿਨ ਜੇ ਉਹ ਨਹੀਂ ਕਰਦੇ ਤਾਂ ਫਿਰ ਕੋਰਟ ਤਾਂ ਪਈ ਹੈ ਜੀ, ਉਹਨਾਂ ਨੇ ਤਾਂ ਸਾਹਮਣੇ ਜਦੋਂ ਸਾਰਾ ਕੁਝ ਆਏਗਾ, ਜਿਹੜੇ ਆਫੀਸਰਸ ਦੇ ਨਾਮ ਆਉਣਗੇ, ਉਹਨਾਂ ਦੇ ਅਗੇਂਸਟ ਕਾਰਵਾਈ ਹੋਏਗੀ ਹੋਏਗੀ ਜ਼ਰੂਰ ਹੋਏਗੀ।
ਗੌਰਵ ਜੀ, ਬਹੁਤ ਸਾਰੇ ਮਸਲੇ ਜੇਲ੍ਹਾਂ ਦੇ ਵਿੱਚੋਂ ਹੁੰਦੇ ਨੇ ਆਮ ਤੌਰ ਤੇ, ਪਰ ਪਬਲਿਕ ਦਾ ਇੰਟਰਸਟ ਓਨਾ ਨਹੀਂ ਹੁੰਦਾ। ਦੋ ਚਾਰ ਦਿਨ ਕੋਈ ਖਬਰ ਚੱਲਦੀ ਹੈ, ਘੁੰਮਦੀ ਆ, ਤਾਂ ਉਹ ਭੁੱਲ ਜਾਂਦੇ ਆ ਲੋਕ ਵੀ, ਹਨਾ, ਅੱਖੋਂ ਪਰੋਖੇ ਹੋ ਜਾਂਦੇ ਆ। ਪਰ ਇਹ ਮਸਲਾ ਇਸ ਕਰਕੇ ਜ਼ਿਆਦਾ ਹਾਈ ਪ੍ਰੋਫਾਈਲ ਸੀ ਕਿਉਂਕਿ ਮਸਲਾ ਸਾਰਾ ਸਿੱਧੂ ਮੂਸੇਵਾਲੇ ਦੇ ਕਤਲ ਦੇ ਨਾਲ ਜੁੜਿਆ ਹੋਇਆ ਸੀਗਾ। ਸਿੱਧੂ ਮੂਸੇਵਾਲੇ ਦੇ ਪਿਤਾ ਬਹੁਤ ਸਮੇਂ ਤੋਂ ਕਹਿ ਰਹੇ ਸੀ ਕਿ ਇੰਟਰਵਿਊ ਪੰਜਾਬ ਦੇ ਵਿੱਚ ਹੋਈ ਆ, ਹੋ ਸਕਦਾ ਉਹਨਾਂ ਤੱਕ ਕੋਈ ਇਨਫੋਰਮੇਸ਼ਨ ਗਈ ਹੋਵੇ, ਕੋਈ ਸੋਰਸ ਹੋਵੇ, ਉਹ ਕਹਿ ਰਹੇ ਸੀ। ਉਹਨਾਂ ਦੀਆਂ ਕਈਆਂ ਸਾਰੀਆਂ ਗੱਲਾਂ 'ਚ ਲੱਗਦਾ ਕਿ ਸੱਚ ਹੋ ਗਈਆਂ।
ਸਰ, ਮੈਨੂੰ ਇੱਕ ਚੀਜ਼ ਤਾਂ ਮੈਂ ਬੜੀ ਮਤਲਬ ਅੰਦਰੋਂ ਦੀ ਫੀਲ ਕਰਦਾ, ਉਹ ਇਹ ਚੀਜ਼ ਫੀਲ ਕਰਦਾ ਕਿ ਇੱਕ ਪੀੜਿਤ ਵਿਅਕਤੀ ਹੈ, ਇੱਕ ਵਿਕਟਿਮ ਹੈ, ਕਿਉਂਕਿ ਜਿਸ ਬਰੂਟਲ ਤਰੀਕੇ ਦੇ ਨਾਲ ਸਾਡੇ ਪੰਜਾਬ ਦੇ ਪੁੱਤਰ ਦਾ ਕਤਲ ਹੋਇਆ, ਉਸ ਪਿਤਾ ਦਾ ਤਾਂ ਇਹ ਸਿਸਟਮ ਤੋਂ ਵਿਸ਼ਵਾਸ ਉੱਠਣਾ ਲਾਜ਼ਮੀ ਹੈ। ਉਹਨਾਂ ਦੀਆਂ ਗੱਲਾਂ ਦੀ ਸੁਣਵਾਈ ਨਹੀਂ ਹੋ ਰਹੀ ਪ੍ਰੋਪਰਲੀ, ਜਾਂ ਕੇਸ ਜਿਹੜਾ ਉਹ ਕਿਸੇ ਸਿਰੇ 'ਤੇ ਹਾਲੇ ਤਾਈਂ ਪ੍ਰੋਪਰਲੀ ਪਹੁੰਚ ਨਹੀਂ ਪਾ ਰਿਹਾ। ਸੋ ਲੇਕਿਨ ਜ਼ਰੂਰੀ ਨਹੀਂ ਹੈ ਕਿ ਹਰ ਬੰਦਾ ਉਹਨਾਂ ਦੀ ਗੱਲ 'ਤੇ ਵਿਸ਼ਵਾਸ ਕਰਦਾ ਹੋਵੇ। ਜ਼ਰੂਰੀ ਨਹੀਂ ਹੈ ਕਿ ਜੇ ਮੈਨੂੰ ਲੱਗਦਾ ਕਿ ਉਹ ਸੱਚ ਬੋਲਦੇ ਪਏ ਨੇ ਤੇ ਤੁਹਾਨੂੰ ਵੀ ਇਹ ਲੱਗਦਾ ਪਿਆ ਹੋਵੇ ਵੀ ਉਹ ਸੱਚ ਬੋਲ ਰਹੇ ਨੇ। ਲੇਕਿਨ ਜਿਹੜੇ ਆ ਇੰਸੀਡੈਂਟ ਸਾਹਮਣੇ ਆਏ ਨੇ ਕਿ ਇੱਕ ਇੰਟਰਵਿਊ ਨੂੰ ਹੀ ਲੁਕਾਉਣ ਵਾਸਤੇ ਜਾਂ ਉਹਨੂੰ ਛੁਪਾਉਣ ਵਾਸਤੇ ਜਾਂ ਸਿੱਧੂ ਮੂਸੇਵਾਲਾ ਦੇ ਨਾਮ ਨੂੰ ਬਦਨਾਮ ਕਰਨ ਵਾਸਤੇ ਉਹਦੀ ਇੰਟਰਵਿਊ ਨੂੰ ਇਸ ਤਰੀਕੇ ਦੇ ਨਾਲ ਮੈਨੇਜ ਕੀਤਾ ਗਿਆ, ਉੱਥੋਂ ਦੀ ਕਾਫੀ ਹੱਦ ਤੱਕ ਲੱਗਦਾ ਹੈ ਕਿ ਉਹਦੇ ਫਾਦਰ ਜਿਹੜੇ ਨੇ ਉਹ ਸੱਚ ਬੋਲ ਰਹੇ ਨੇ ਕਿ ਸੱਚੀ ਉਹਨਾਂ ਦੇ ਬੇਟੇ ਨੂੰ ਮਰਵਾਉਣ ਵਿੱਚ ਕੋਈ ਵੱਡੇ ਲੋਕਾਂ ਦਾ ਹੱਥ ਸੀਗਾ ਔਰ ਕੋਈ ਕਨਸਪੀਰੇਸੀ ਸੀ ਬਹੁਤ ਵੱਡੀ, ਜਿਹਦਾ ਉਹ ਵਿਚਾਰਾ ਜਿਹੜਾ ਸੀ ਸ਼ਿਕਾਰ ਹੋਇਆ ਔਰ ਉਹਦਾ ਮਰਡਰ ਹੋਇਆ। ਸੋ ਮੈਨੂੰ ਲੱਗਦਾ ਹੈ ਕਿ ਵੀ ਉਹ ਕਾਫੀ ਹੱਦ ਤੱਕ ਜਸਟੀਫਾਈ ਹੋ ਗਿਆ ਉਹਨਾਂ ਦਾ ਜਿਹੜਾ ਜਿੰਨੀਆਂ ਵੀ ਉਹ ਗੱਲਾਂ ਕਹਿੰਦੇ ਸੀਗੇ, ਉਹਦੇ ਤੇ ਵਿਸ਼ਵਾਸ ਜ਼ਿਆਦਾ ਹੁੰਦਾ ਉਹਨੂੰ। ਇਹ ਇਹ
ਤਾਂ ਗੌਰਵ ਜੀ, ਇੰਟਰਵਿਊ ਦੀ ਟਾਈਮਿੰਗ ਤੇ ਜਿਹੜੀ ਤੁਸੀਂ ਗੱਲ ਕੀਤੀ ਕਿ ਹੋ ਸਕਦਾ ਸਿੱਧੂ ਮੂਸੇਵਾਲੇ ਦੇ ਨਾਮ ਨੂੰ ਖਰਾਬ ਕਰਨ ਦੇ ਲਈ, ਟਾਈਮਿੰਗ ਵੀ ਦੇਖੋ, ਉਹਦੀ ਬਰਸੀ ਆ ਸ਼ਾਇਦ ਅਠਾਰਾਂ ਜਾਂ ਉੱਨੀ ਮਾਰਚ ਦੀ, ਉਹਦੀ ਬਰਸੀ ਤੋਂ ਕੁਝ ਦਿਨ ਪਹਿਲਾਂ, ਸਿੱਧੂ ਮੂਸੇਵਾਲੇ ਦੀ ਬਰਸੀ ਤੋਂ ਕੁਝ ਦਿਨ ਪਹਿਲਾਂ ਇਹ ਇੰਟਰਵਿਊ ਦਾ ਪ੍ਰਸਾਰਣ ਹੁੰਦਾ।
ਹੂੰ ਹਾਂ, ਬਿਲਕੁਲ ਜੀ, ਕਿਉਂਕਿ ਆਪਾਂ ਦੇਖ ਰਹੇ ਸੀਗੇ ਕਿ ਸਿੱਧੂ ਨੂੰ ਪਹਿਲਾਂ ਵੀ ਕੋਸ਼ਿਸ਼ ਕੀਤੀ ਗਈ ਉਹਦੇ ਵਿਰੋਧੀਆਂ ਵੱਲੋਂ ਕਿ ਉਹਨੂੰ ਗੈਂਗਵਾਰ ਦੇ ਨਾਲ ਜੋੜ ਕੇ ਦੇਖਿਆ ਜਾਵੇ, ਉਹ ਉਹਦੇ 'ਚ ਕਾਮਯਾਬ ਨਹੀਂ ਹੋ ਪਾ ਰਹੇ ਸੀਗੇ।
ਟਾਈਮਿੰਗ ਤੇ ਨਹੀਂ ਤੁਹਾਨੂੰ ਲੱਗਦਾ?
ਸਿੱਧੂ ਦੀ ਜਿਹੜੀ ਆਪਣਾ ਫੈਨ ਫੋਲੋਇੰਗ ਹੈ ਉਹ ਬਰਕਰਾਰ ਰਹੀ, ਉਵੇਂ ਉਹਦੇ ਗਾਣੇ ਹਿੱਟ ਹੋ ਰਹੇ। ਉਹਦੇ ਮਰਨ ਤੋਂ ਬਾਅਦ ਵੀ ਜਿਹੜਾ ਉਹਦੀਆਂ ਜਿਹੜੇ ਗਾਣੇ ਆਉਂਦੇ ਨੇ ਉਹ ਕਰੋੜਾਂ ਵਾਰ ਦੇਖੇ ਜਾਂਦੇ ਨੇ, ਸਪੋਟੀਫਾਈ ਤੋਂ ਪਹਿਲੇ ਨੰਬਰ 'ਤੇ ਆ ਜਾਂਦਾ ਹੈ। ਸੋ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਕੋਈ ਘਬਰਾਹਟ ਕਿਸੇ ਨਾ ਕਿਸੇ ਤਰ੍ਹਾਂ ਦੀ ਜਿਹੜੀ ਹੈ ਉਹ ਸਰਕਾਰਾਂ ਦੇ ਮਨਾਂ ਦੇ ਵਿੱਚ ਜਾਂ ਉਹਨਾਂ ਦੇ ਵਿਰੋਧੀਆਂ ਦੇ ਮਨਾਂ 'ਚ ਸੀਗੀ ਕਿ ਵੀ ਇਹ ਬੰਦਾ ਜਿਹੜਾ ਹੈਗਾ ਇਹ ਡਾਊਨ ਕਿਉਂ ਨਹੀਂ ਆ ਰਿਹਾ। ਸੋ ਉਹਨਾਂ ਨੇ ਸ਼ਾਇਦ ਕੋਈ ਚਾਲ ਇਸ ਤਰੀਕੇ ਦੀ ਲਾਰੈਂਸ ਬਿਸ਼ਨੋਈ ਦੇ ਰੂਪ 'ਚ ਖੇਡੀ ਕਿ ਕਿਸੇ ਤਰੀਕੇ ਦੇ ਨਾਲ ਇਹਨੂੰ ਡਾਇਰੈਕਟਲੀ ਗੈਂਗਵਾਰ ਦੇ ਨਾਲ ਜੋੜ ਦਿੱਤਾ ਜਾਵੇ। ਹਾਲਾਂਕਿ ਮੈਨੂੰ ਨਹੀਂ ਲੱਗਦਾ ਕਿ ਵੀ ਉਹਦੇ ਕੋਈ ਲਾਰੈਂਸ ਬਿਸ਼ਨੋਈ ਦੀ ਕ੍ਰੈਡੀਬਿਲਟੀ ਹੈਗੀ ਹੈ। ਜਿਹੜੇ ਬੰਦਾ, ਮਤਲਬ ਤੁਸੀਂ ਦੇਖੋ ਕਿ ਉਹਨੇ ਇੰਟਰਵਿਊ ਦੇ ਵਿੱਚ ਕਿਹਾ ਕਿ ਜੀ ਵੀ ਮੈਂ ਇਹਨੂੰ ਮਰਡਰ ਕਰਵਾਇਆ, ਕਿ ਵੀ ਇਸ ਤਰੀਕੇ ਦੇ ਨਾਲ ਜੋ ਹਮਾਰੇ ਭਾਈਓਂ ਸੇ ਪੰਗਾ ਲੇਗਾ, ਇਸ ਤਰ੍ਹਾਂ ਦੀਆਂ ਕੁਝ ਗੱਲਾਂ ਕਹੀਆਂ। ਲੇਕਿਨ ਦੂਸਰੇ ਪਾਸੇ ਜਦੋਂ ਕੋਰਟ ਦੇ ਵਿੱਚ ਚਾਰਜ ਦਾ ਟਾਈਮ ਆਇਆ ਤੇ ਉੱਥੇ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਕਿ ਸਾਡਾ ਤਾਂ ਜੀ ਸਿੱਧੂ ਦੇ ਮਰਡਰ ਦੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ। ਉੱਥੇ ਉਹ ਮੁੱਕਰ ਹੀ ਗਏ ਬਿਲਕੁਲ। ਸੋ ਉੱਥੋਂ ਦੀ ਇਹਨਾਂ ਦੀ ਮਤਲਬ ਜਿਹੜੀ ਹੈ ਵੀ ਸਮਝ ਆਉਂਦੀ ਹੈ ਕਿ ਇਹ ਚਲਾਕ ਲੋਕ ਨੇ, ਮਤਲਬ ਕੋਈ ਇਹ ਦਲੇਰ ਲੋਕ ਨਹੀਂ ਹੈਗੇ। ਜਿਵੇਂ ਗੈਂਗਸਟਰਸ ਦੇ ਨਾਲ ਜਿਵੇਂ ਇੱਕ ਵਰਡ, ਇੱਕ ਮਤਲਬ ਜੇ ਆਪਾਂ ਪੋਜ਼ਿਟਿਵਿਟੀ ਵਾਲਾ ਕੋਈ ਵਰਡ ਕਹੀਏ ਨਾ, ਤਾਂ ਸਿਰਫ ਇੰਨੀ ਕੁਝ ਗੱਲ ਹੀ ਜੁੜੀ ਹੋ ਸਕਦੀ ਹੈ ਕਿ ਦਲੇਰੀ ਹੈ ਜੀ। ਇੱਥੇ ਤਾਂ ਦਲੇਰੀ ਵੀ ਨਹੀਂ ਹੈਗੀ, ਇੱਥੇ ਤਾਂ ਮਤਲਬ ਬਿਲਕੁਲ ਹੀ ਇੱਕ ਕਮਜ਼ੋਰੀ ਜਾਂ ਸਮਝ ਲਓ ਕਿ ਬਿਲਕੁਲ ਡਰਾਮਾ, ਹਿਪੋਕ੍ਰੇਸੀ, ਪਖੰਡ, ਝੂਠ, ਬਸ ਇਹੀ ਚੀਜ਼ਾਂ ਨੇ ਜਿਹੜੀਆਂ ਮਤਲਬ ਚੱਲ ਰਹੀਆਂ ਨੇ। ਸੋ
ਤਾਂ ਗੌਰਵ ਜੀ, ਆਖਰੀ ਸਵਾਲ, ਮੈਂ ਇੰਟਰਵਿਊ ਤੇ ਆਉਂਗਾ ਦੁਬਾਰਾ। ਇੰਟਰਵਿਊ ਤੁਸੀਂ ਜ਼ਿਕਰ ਕੀਤਾ ਸੀ ਕਿ ਗੱਲ ਦਾ ਕਿ ਮੈਨੇਜਡ ਸੀ, ਕਿ ਹੁਣ ਇਹ ਇੰਟਰਵਿਊ ਇਸ ਤਰੀਕੇ ਤਾਂ ਹੋਈ ਨਹੀਂ ਹੋਣੀ ਕਿ ਖਰੜ ਸੀਆਈਏ ਲੈ ਕੇ ਆਏ ਹੋਣੇ, ਉੱਥੇ ਸੈਟਿੰਗ ਹੋ ਗਈ ਕਿ ਚਲੋ ਲਾਰੈਂਸ ਨੇ ਕਹਿਤਾ ਮੇਰੀ ਇੰਟਰਵਿਊ ਕਰਵਾ ਦਿਓ। ਇਹ ਇਸ ਤਰੀਕੇ ਇੰਟਰਵਿਊ ਹੋਈ ਨਹੀਂ। ਇਹ ਇੰਟਰਵਿਊ ਉੱਥੇ ਲਿਆਉਣ ਤੋਂ ਪਹਿਲਾਂ ਮੈਨੇਜ ਹੋਈ ਕਿ ਕਿਹੜਾ ਫੋਨ ਵਰਤਿਆ ਜਾਏਗਾ, ਕਿਹੜਾ ਸਿਗਨਲ ਹੋਏਗਾ, ਕਿਹੜੀ ਐਪ ਹੋਏਗੀ। ਅੱਗੋਂ ਫਿਰ ਮੀਡੀਆ ਅਦਾਰਾ ਵੀ ਤਾਂ ਉਸ ਤਰੀਕੇ ਰੈਡੀ ਹੋਣਾ ਨਾ।
ਸਰ, ਮੈਂ ਇੱਕ ਗੱਲ ਤਾਂ ਤੁਹਾਨੂੰ ਕਲੀਅਰ ਕਰ ਸਕਦਾ, ਉਹ ਇਹ ਹੈ ਕਿ ਜਿਹੜਾ ਇੰਟਰਵਿਊਅਰ, ਜਿਹੜੇ ਪੱਤਰਕਾਰ ਸਾਹਿਬ ਨੇ, ਜਿਵੇਂ ਤੁਸੀਂ ਅੱਜ ਮੇਰੀ ਇੰਟਰਵਿਊ ਕਰਨੀ ਸੀਗੀ ਤੇ ਆਪਣੇ ਦਿਨ 'ਚ ਤਿੰਨ ਚਾਰ ਵਾਰ ਕੰਟੈਕਟ ਹੋਇਆ, ਤੁਸੀਂ ਆਪਾਂ ਟਾਈਮ ਫਿਕਸ ਕੀਤਾ, ਇੰਨੇ ਵਜੇ ਮਿਲਾਂਗੇ, ਇੰਨੇ ਵਜੇ ਗੱਲ ਹੋਏਗੀ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਈਆਂ। ਉਸੇ ਤਰ੍ਹਾਂ ਉਸ ਇੰਟਰਵਿਊ ਨੇ ਪਬਲਿਕਲੀ ਇਹ ਚੀਜ਼ਾਂ ਦੱਸੀਆਂ ਕਿ ਵੀ ਮੈਨੂੰ ਤਾਂ ਫੋਨ ਆਇਆ ਸੀਗਾ, ਸੋ ਪਲਾਨ ਤਾਂ ਬਣਿਆ ਸੀਗਾ ਕਿ ਇੰਟਰਵਿਊ ਕਰਾਂਗੇ, ਕਿੰਨੇ ਵਜੇ ਕਰਾਂਗੇ, ਕਿੱਥੇ ਕਰਾਂਗੇ, ਕਿਵੇਂ ਕਰਾਂਗੇ। ਦੋ ਉਹਨਾਂ ਨੇ ਇਹ ਸਾਰੀਆਂ ਚੀਜ਼ਾਂ ਐਕਸਪਲੇਨ ਨਹੀਂ ਕੀਤੀਆਂ, ਲੇਕਿਨ ਆਪਾਂ ਪ੍ਰੈਕਟੀਕਲੀ ਇਹ ਚੀਜ਼ ਜਾਣਦੇ ਹਾਂ ਕਿ ਪੋਸੀਬਲ ਹੀ ਨਹੀਂ ਹੈ ਜਿੰਨੀ ਦੇਰ ਤੱਕ ਤੁਸੀਂ ਉਹਨੂੰ ਪ੍ਰੋਪਰਲੀ ਪਹਿਲਾਂ ਪਲਾਨ ਨਹੀਂ ਕਰੋਗੇ, ਮੈਨੇਜ ਨਹੀਂ ਕਰੋਗੇ। ਫਿਰ ਦੇਖੋ, ਬਲੂ ਸਕਰੀਨ ਲੱਗੀ ਹੋਈ ਸੀ, ਤੁਸੀਂ ਦੇਖਿਆ ਉਹ ਐਚ ਡੀ ਕੰਟੈਂਟ ਦੇ ਵਿੱਚ ਸੀਗੀ। ਉਹ ਵਾਲੀ ਜਿਹੜੀ ਇੰਟਰਵਿਊ ਹੈਗੀ ਹੈ, ਉਹ ਸਹੇਜੀ ਹੋਈ ਹੈ, ਇਸ ਟਾਈਮ ਟ੍ਰਾਇਲ ਕੋਰਟ ਦਾ ਰਿਕਾਰਡ ਬਣੀ ਹੋਈ ਹੈ। ਸੋ ਉਹਨੂੰ ਦੇਖ ਕੇ ਸਾਫ਼ ਪਤਾ ਚੱਲਦਾ ਹੈ ਕਿ ਇਹਨੂੰ ਮੈਨੇਜ ਕੀਤਾ ਗਿਆ ਸੀਗਾ।
ਜੀ, ਸ਼ੁਕਰੀਆ ਗੌਰਵ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਕੱਢਿਆ। ਸੋ ਇਹ ਸਨ ਇਸ ਮਸਲੇ ਦੇ ਪਟੀਸ਼ਨਰ ਵੀ ਤੇ ਐਡਵੋਕੇਟ ਵੀ Gaurav Gilhotra ਜੀ, ਜਿਹੜੇ ਲਗਾਤਾਰ ਡੇਢ ਸਾਲ ਤੋਂ ਇਸ ਮਸਲੇ ਨੂੰ ਵਾਚ ਕਰ ਰਹੇ ਨੇ ਤੇ ਲੜ ਰਹੇ ਨੇ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।